ਕੁਛ ਇਹ ਨਹੀਂ ਸੀ ਪਤਾ ਵੀ ਮੁਲਕ ਕਿਵੇਂ ਬਣਦੇ ਨੇ, ਮੁਲਕ ਕਿਵੇਂ ਬਣਾਉਣੇ ਨੇ। ਉਦੋਂ ਦਾ ਸਾਨੂੰ ਗੁੱਸਾ ਸੀਗਾ, ਗੁੱਸੇ ਦੇ ਵਿੱਚ ਅਸੀਂ ਤੁਰੇ ਸੀ।
ਹਾਂਜੀ।
ਫਿਰ ਪੰਦਰਾਂ ਸਾਲ, ਵੀਹ ਸਾਲ ਬਾਹਰ ਰਹਿਣ ਕਰਕੇ ਫਿਰ ਥੋੜਾ ਤਜਰਬਾ ਹੋਇਆ ਵੀ ਲੜਾਈ ਜਿਹੜੀ ਆ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਵੀ ਲੜੀ ਜਾ ਸਕਦੀ ਆ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਜਿਹੜੇ ਬੋਲ ਸੀਗੇ ਕਿ ਜਦੋਂ ਦਰਬਾਰ ਸਾਹਿਬ ਤੇ ਫੌਜ ਆ ਗਈ ਆਈ ਤਾਂ ਉਦੋਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਸਾ- ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਆਪਣਾ ਆਈਡੀਅਲ ਮੰਨਦੇ ਹਾਂ ਤੇ ਸਾਡੇ ਲਈ ਤਾਂ ਉਹ ਟੀਚਾ ਉਦੋਂ ਮਿੱਥਿਆ ਗਿਆ ਸੀਗਾ, ਉਹ ਟੀਚਾ ਮਰਦੇ ਦਮ ਤੱਕ ਉਹ ਵੀ ਰਹਿਣਾ ਵਾ।
ਅੱਛਾ ਜੀ।
ਤੇ ਉਹ ਹਥਿਆਰ ਉਦੋਂ ਚੁੱਕਦੇ ਨੇ ਜਦੋਂ ਵਿਰੋਧੀ ਜਿਹੜਾ ਵਾ ਹਥਿਆਰ ਚੁੱਕਣ ਲਈ ਮਜਬੂਰ ਕਰਦਾ। ਜੇ ਕੋਈ ਸਰਕਾਰ ਇਦਾਂ ਦਾ ਐਕਟ ਕਰੂਗੀ, ਅੱਜ ਵੀ ਕਰੇ, ਤਾਂ ਸ਼ਾਇਦ ਅੱਜ ਵੀ ਨੌਜਵਾਨ ਹਥਿਆਰ ਚੁੱਕਣਗੇ। ਦੇ ਜਿਹੜੇ ਮੁਲਕ ਬਣਦੇ ਨੇ ਉਹ ਅੰਤਰਰਾਸ਼ਟਰੀ ਸਪੋਰਟ ਦੇ ਨਾਲ ਹੋਣ ਚਾਹੁੰਦੇ ਨੇ। ਅੰਤਰਰਾਸ਼ਟਰੀ ਸਪੋਰਟ ਜਿਹੜੀ ਆ ਉਹ ਤੁਹਾਨੂੰ ਡੈਮੋਕ੍ਰੈਟਿਕ ਢੰਗ ਦੇ ਨਾਲ ਜੇ ਤੁਸੀਂ ਲੜਾਈ ਲੜਦੇ ਹੋ, ਆਪਣੀ ਆਵਾਜ਼ ਦੁਨੀਆ ਦੇ ਪਲੇਟਫਾਰਮ ਤੇ ਰੱਖਦੇ ਹੋ, ਤਾਂ ਜ਼ਿਆਦਾ ਮਿਲਦੀ ਹੈ। ਚਾਲੀ ਤੋਂ ਬਾਅਦ ਸ਼ਾਇਦ ਉਹ ਪਹਿਲਾਂ ਨਹੀਂ ਸੀ ਹੁੰਦੇ। ਇੱਕ ਵੀ ਮਸਲਾ ਸਿੱਖਾਂ ਦਾ ਇਸ ਸੱਤਰ ਪਝੱਤਰ ਸਾਲ ਦੇ ਵਿੱਚ ਹੱਲ ਨਹੀਂ ਹੋਇਆ। ਠੀਕ ਹੈ, ਉਦੋਂ ਉਹਨਾਂ ਨੇ ਵੀ ਮੰਨ ਲਈ ਸੀ ਤੇ ਮੁਸਲਮਾਨ, ਹਿੰਦੂ ਤੇ ਸਿੱਖ ਤਿੰਨਾਂ ਦੇ ਨੁਮਾਇੰਦੇ ਬਹਿ ਕੇ ਮੀਟਿੰਗ 'ਚ ਕਰਦੇ ਸੀ, ਫੈਸਲੇ ਹੁੰਦੇ ਸੀ।
ਹਾਂਜੀ।
ਪਰ ਸਾਨੂੰ ਵੱਖਰੀ ਕੌਮ ਦਾ ਇਸ ਹਿੰਦੁਸਤਾਨ ਦੇ ਵਿੱਚ ਅੱਜ ਤੱਕ ਇਹਨਾਂ ਨੇ ਮਾਨਤਾ ਨਹੀਂ ਦਿੱਤੀ। ਸਿੱਖ
ਪਾਣੀ ਦੀ ਗੱਲ ਕਰੀ ਕੀਤੀ ਜਾਵੇ ਤਾਂ ਸਾਡੇ ਕੋਲ ਪਾਣੀ ਨਹੀਂ ਹੈਗੇ। ਜਿਹੜਾ ਸਾਡੇ ਦਰਿਆ ਨੇ ਉਹ ਗੰਦੇ ਪਾਣੀ ਨਾਲ ਗੰਦਲੇ ਕੀਤੇ ਜਾਂਦੇ ਨੇ। ਜੇ ਚੰਡੀਗੜ੍ਹ ਦੀ ਗੱਲ ਕਰਾਂ ਤਾਂ ਨਹੀਂ ਗੱਲ ਗੱਲ ਕਰੀਏ ਤਾਂ ਰਾਹਤ ਨਹੀਂ ਤੁਹਾਨੂੰ ਮਿਲੀ। ਜੇ ਉੱਥੇ ਨੌਕਰੀ ਦੀ ਗੱਲ ਕਰੀਏ ਤਾਂ ਨੌਕਰੀਆਂ ਸਾਡੀਆਂ ਬਹੁਤ ਘਟਦੀਆਂ ਜਾ ਰਹੀਆਂ ਨੇ। ਠੀਕ ਹੈ, ਸਾਡੇ ਮਸਲੇ ਬਹੁਤ ਨੇ, ਪਰ ਤੁਹਾਨੂੰ ਕੀ ਲੱਗਦਾ ਇਹ ਇਹਦਾ ਸਾਰਿਆਂ ਦਾ ਮਸਲਾ ਹੱਲ ਇੱਕੋ ਹੀ ਹੈ ਖਾਲਸਾ ਰਾਜ ਹੀ ਕਿ ਹੋਰ ਕੋਈ ਹੱਲ ਨਹੀਂ ਹੋ ਸਕਦਾ? ਜੇ ਆਪਾਂ ਦੂਜੀ ਗੱਲ ਕਰੀਏ, ਚੁਰਾਸੀ ਤੋਂ ਲੈ ਕੇ ਬਾਨਵੇਂ ਬਾਨਵੇਂ ਤੱਕ, ਛਿਆਨਵੇਂ ਤੱਕ ਸਿੱਖਾਂ ਦਾ ਬਹੁਤ ਮੁੰਡਿਆਂ ਦਾ ਕਤਲੇਆਮ ਹੋਇਆ, ਬਹੁਤ ਮਾਵਾਂ ਦੀ ਕੁੱਖਾਂ ਖਾਲੀ ਹੋਈਆਂ। ਜੇ ਆਪਾਂ ਫਿਰ ਅੱਜ ਖਾਲਸੇ ਰਾਜ ਦੀ ਗੱਲ ਕਰਦੇ ਹਾਂ ਕਿ ਫਿਰ ਮਾਵਾਂ ਦੀ ਕੁੱਖਾਂ ਨੂੰ ਫਿਰ ਖਤਰਾ ਨਹੀਂ ਪੈਦਾ ਹੋ ਜਾਵੇਗਾ? ਸਾਡੇ ਜੇ ਆਪਾਂ ਖਾਲਸਾ ਰਾਜ ਨੂੰ ਆਪਾਂ ਖਾਲਸੇ ਰਾਜ ਲਈ ਸਾਨੂੰ ਬੱਚੇ ਤਾਂ ਚਾਹੀਦੇ ਆ ਨਾ। ਸਾਡੇ ਬੱਚੇ ਜੇ ਗੁਰਦੁਆਰਾ ਸਾਹਿਬ ਸਾਡੇ ਕੇਂਦਰੀ ਕੇਂਦਰ ਨੇ, ਜਿੱਥੋਂ ਇਹ ਸਾਡੇ ਸਿੱਖਿਆ ਕੇਂਦਰ ਨੇ, ਪਿੰਡ ਪਿੰਡ ਬਣੇ ਹੋਏ ਨੇ, ਪਰ ਜੇ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ, ਉੱਥੇ ਜੇ ਸੰਗਤ ਕਰੀਏ, ਨੌਜਵਾਨ ਉੱਥੇ ਆਉਂਦਾ ਨੇ। ਜੇ ਦੇਖੀਏ ਸਵੇਰੇ ਸ਼ਾਮ ਰਹਿਰਾ ਨਿਤਨੇਮ ਹੁੰਦਾ ਵਾ, ਉੱਥੇ ਦੋ ਤਿੰਨ ਬਜ਼ੁਰਗ ਬੈਠੇ ਹੁੰਦੇ ਆ। ਅਸੀਂ ਬੱਚਿਆਂ ਨੂੰ ਗੁਰੂ ਘਰ ਨਾਲ ਤਾਂ ਜੋੜ ਨਹੀਂ ਸਕੇ ਹੁਣ ਤੱਕ ਚੁਰਾਸੀ ਬਾਅਦ, ਪਰ ਅਸੀਂ ਉਹਨੂੰ ਤੋਂ ਖਾਲਸਾ ਰਾਜ, ਇਹਨੂੰ ਤੋਂ ਖਾਲਸਾ ਰਾਜ ਦੀ ਕਿਵੇਂ ਉਮੀਦ ਰੱਖ ਸਕਦੇ ਹਾਂ ਕਿ ਇਹ ਖਾਲਸਾ ਰਾਜ ਲਈ ਵੀ ਕਰ ਸਕਦੇ ਨੇ? ਪਰ ਜੇ ਦਮਦਮੀ ਟਕਸਾਲ ਦੀ ਗੱਲ ਕੀਤੀ ਜਾਵੇ, ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮੁਖੀ ਸਨ, ਉਦੋਂ ਬਾਅਦ ਹਰਨਾਮ ਸਿੰਘ ਧੂਮਾ ਜੀ ਆਏ, ਉਹ ਸ਼ਰੇਆਮ ਹੀ ਬੀਜੇਪੀ ਦਾ ਪੱਖਪਾਤ ਪੱਖਪਾਤ ਕਰਦੇ ਪਏ ਨੇ ਤੇ ਦਮਦਮੀ ਟਕਸਾਲ ਦੇ ਅੰਦਰ ਧੂਏ ਬਲਦੇ ਪਏ ਨੇ, ਜੱਗ ਹੁੰਦੇ ਪਏ ਨੇ, ਹਵਨ ਹੁੰਦੇ ਪਏ ਨੇ। ਫਿਰ ਉਹਨੂੰ ਤਾਂ ਆਪਾਂ ਆਜ਼ਾਦ ਕਰਾ ਨਹੀਂ ਸਕੇ, ਜੇ ਆਪਾਂ ਉਹਨਾਂ ਨੂੰ ਆਪਾਂ ਆਪਣੇ ਆਪਣੇ ਲਿਆ ਨਹੀਂ ਸਕੇ ਸਿੱਖਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਪਾਲ ਸਿੰਘ ਪਮਾਲੀ, Be Positive Punjabi channel ਤੋਂ ਅੱਜ ਤੁਹਾਡੇ ਰੂਬਰੂ ਇੱਕ ਇਹੋ ਜਿਹੀ ਸ਼ਖਸੀਅਤ ਨੂੰ ਲੈ ਕੇ ਆ ਆ ਰਿਹਾ ਵਾਂ ਜਿਨ੍ਹਾਂ ਦਾ ਨਾਮ ਜਸਵੀਰ ਸਿੰਘ ਖੰਡੂਰ। ਜਸਵੀਰ ਸਿੰਘ ਖੰਡੂਰ ਜਦ ਚੁਰਾਸੀ ਦਾ ਟਾਈਮ ਆਉਂਦਾ, ਪੰਜਾਬ ਤੇ ਇੱਕ ਬਹੁਤ ਮੁਸ਼ਕਲ ਦੀ ਘੜੀ ਆਉਂਦੀ ਹੈ, ਤਾਂ ਉਹ ਇੱਕ ਆਪ ਇਹਨਾਂ ਆਪ ਦੀ ਜ਼ਿੰਮੇਵਾਰੀ ਸਮਝਦੇ ਹੋਏ ਸਰਕਾਰੀ ਨੌਕਰੀਆਂ ਲੱਤ ਮਾਰਦੇ ਨੇ ਤੇ ਆਪਣੇ ਕਾਰੋਬਾਰ ਨੂੰ ਵੀ ਲੱਤ ਮਾਰ ਦਿੰਦੇ ਨੇ। ਪਰਿਵਾਰ ਦੀ ਪਰਵਾਹ ਨਾ ਕਰਦੇ ਹੋਏ ਪੰਜਾਬ ਦੇ ਲਈ ਲੜਦੇ ਨੇ ਤੇ ਇਹ ਲੜਾਈ ਲੜਦੇ ਲੜਦੇ ਉਹਨਾਂ ਨੂੰ ਫੋਰਨ ਵੀ ਜਾਣਾ ਪੈਂਦਾ। ਫੋਰਨ ਜਾ ਕੇ ਅ- ਅੱਜ ਉਹ ਫਿਰ ਪੰਜਾਬ ਵਾਪਸ ਆਏ ਹੋਏ ਨੇ। ਉਹਨਾਂ ਨਾਲ ਕੁਝ ਗੱਲਾਂ ਬਾਤਾਂ ਕਰਦੇ ਹਾਂ ਕਿ ਅੱਜ ਕੱਲ੍ਹ ਉਹ ਕੀ ਕਰ ਰਹੇ ਨੇ ਤੇ ਉਸ ਸਮੇਂ ਬਾਰੇ ਕੁਝ ਜ਼ਿਕਰ ਕਰਾਂਗੇ, ਕੁਝ ਅੱਜ ਬਾਰੇ ਜ਼ਿਕਰ ਕਰਾਂਗੇ। ਮਿਲਦੇ ਹਾਂ ਜਸਵੀਰ ਸਿੰਘ ਖੰਡੂਰ ਜੀ ਨੂੰ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਮੈਂ ਜਿੰਨਾ ਤੁਹਾਡੇ ਬਾਰੇ ਜਾਣਦਾ ਵਾਂ, ਤੁਸੀਂ ਚੁਰਾਸੀ ਦੇ ਵਿੱਚ ਬਹੁਤ ਐਕਟਿਵ ਹੋਏ ਸੀਗੇ ਤੇ ਉਸ ਤੋਂ ਬਾਅਦ ਤੁਸੀਂ ਫੋਰਨ ਵੀ ਚਲੇ ਜਾਂਦੇ ਹੋ। ਅੱਜ ਤੁਸੀਂ ਮੈਨੂੰ ਕਾਫੀ ਸਾਲ ਹੋ ਗਏ ਤੁਹਾਨੂੰ ਆਇਆਂ ਨੂੰ ਵੀ ਆਏ ਹੋ ਗਏ ਆਇਆਂ ਨੂੰ ਵੀ। ਅੱਜ ਕੱਲ੍ਹ ਜਸਵੀਰ ਸਿੰਘ ਖੰਡੂਰ ਜੀ ਕੀ ਕਰ ਰਹੇ ਨੇ?
ਅਹ ਮੈਂ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਫੌਜ ਨੇ ਹਮਲਾ ਕੀਤਾ, ਹਿੰਦੁਸਤਾਨ ਦੀ ਸਰਕਾਰ ਨੇ ਹਮਲਾ ਕੀਤਾ ਨਾ, ਤਾਂ ਉਸ ਤਰ੍ਹਾਂ ਜਿਵੇਂ ਹੋਰ ਹਜ਼ਾਰਾਂ ਨੌਜਵਾਨ ਸੀਗੇ, ਉੱਦਾਂ ਹੀ ਮੈਂ ਵੀ ਇੱਕ ਚੌਵੀ ਸਾਲ ਦੀ ਉਮਰ ਦੇ ਵਿੱਚ ਮਤਲਬ ਨੌਜਵਾਨ ਸੀ, ਆਪਣੀ ਨੌਕਰੀ ਕਰਦਾ ਸੀ, ਆਪਣਾ ਬਿਜ਼ਨਸ ਕਰਦਾ ਸੀਗਾ ਪੋਲਟਰੀ ਫਾਰਮ ਦਾ, ਤੇ ਖੇਤੀਬਾੜੀ ਦਾ ਧੰਦਾ ਵੀ ਨਾਲ ਸਾਈਡ ਤੇ ਚੱਲਦਾ ਸੀਗਾ। ਪਰ ਉਹ ਦਰ- ਜਿਹੜਾ ਹਮਲਾ ਫੌਜ ਜਦੋਂ ਆਈ ਦਰਬਾਰ ਸਾਹਿਬ ਤੇ, ਜੋ ਕੁਝ ਹੋਇਆ, ਜੋ ਅਸੀਂ ਅੱਖਾਂ ਨਾਲ ਦੇਖਦੇ ਆ, ਤੇ ਉਹਨੇ ਝੰਜੋੜ ਦਿੱਤਾ, ਸਾਰੀ ਕੌਮ ਨੂੰ ਝੰਜੋੜਿਆ।
ਠੀਕ ਹੈ ਜੀ।
ਔਰ ਉਹਦਾ ਇੰਨਾ ਅਸਰ ਹੋਇਆ ਕਿ ਉਦੋਂ ਫਿਰ ਜਿਵੇਂ ਕਹਿੰਦੇ ਹੁੰਦੇ ਇੱਕ ਕਹਾਵਤ ਆ ਨਾ, ਮੱਕੇ ਤੋਂ ਪਰੇ ਉਜਾੜ ਹੁੰਦਾ ਮੁਸਲਮਾਨਾਂ ਲਈ।
ਅੱਛਾ ਜੀ।
ਸਾਨੂੰ ਫਿਰ ਇਵੇਂ ਹੀ ਹੋ ਗਿਆ ਵੀ ਜਦੋਂ ਹੁਣ ਦਰਬਾਰ ਸਾਹਿਬ ਤੇ ਹੀ ਢਾਹ ਦਿੱਤਾ, ਅਕਾਲ ਤਖਤ ਤੇ ਹੀ ਹਮਲਾ ਹੋ ਗਿਆ, ਤੇ ਹੁਣ ਸਿੱਖ ਦਾ ਸਾਡਾ ਜਿਉਣ ਦਾ ਕੋਈ ਮਕਸਦ ਨਹੀਂ ਹੈਗਾ।
ਹੂੰ ਹਾਂਜੀ।
ਤੇ ਫਿਰ ਸਾਡੇ ਦਿਮਾਗ ਦੇ ਵਿੱਚ ਆਉਂਦਾ ਸੀ, ਤੇ ਉਦੋਂ ਤੱਕ ਸਾਨੂੰ ਕਿਸੇ ਚੀਜ਼ ਦੀ ਕੋਈ ਬਹੁਤੀ ਸਮਝ ਤਾਂ ਹੈ ਨਹੀਂ ਸੀ।
ਹਾਂਜੀ।
ਸਾਨੂੰ ਇਹ ਸੀ ਵੀ ਜਿਵੇਂ ਕੋਈ ਤੁਹਾਡੇ ਸਿਰ ਦੇ ਵਿੱਚ ਤੁਰੇ ਜਾਂਦੇ ਤੇ ਸਿਰ ਤੇ ਕੁਛ ਮਾਰ ਦੇਵੇ ਤੇ ਤੁਸੀਂ ਜੋ ਤੁਹਾਡੇ ਕੋਲੇ ਆਉਂਦਾ ਤੁਸੀਂ ਹੱਥੋਂ ਪਾਈ ਕਰਦੇ ਹੋ।
ਹੂੰ
ਤੇ ਹਾਂ, ਸਾਨੂੰ ਇਹ ਹੋ ਗਿਆ ਵੀ ਹੁਣ ਜਿਨ੍ਹਾਂ ਨੇ ਹਮਲਾ ਕੀਤਾ ਵਾ ਵੀ ਇਹ ਸਾਡੇ ਦੁਸ਼ਮਣ ਨੇ, ਤੇ ਹਿੰਦੁਸਤਾਨ ਦੀ ਜਿਹੜੀ ਫੌਜ ਆ, ਹਿੰਦੁਸਤਾਨ ਦੀ ਸਰਕਾਰ ਆ, ਹਿੰਦੁਸਤਾਨ ਮੁਲਕ ਆ, ਇਹ ਸਾਡਾ ਦੁਸ਼ਮਣ ਆ।
ਬੰਦਾ ਕੋ ਕੁਛ ਹਾਂ।
ਹੁਣ ਜਿਹੜੇ ਦੁਸ਼ਮਣ ਨੇ ਉਹਨਾਂ ਨਾਲ ਲੜੋ ਮਰੋ, ਜੀਣ ਦਾ ਕੋਈ ਧਰੇਕ ਨਹੀਂ ਰਿਹਾ।
ਹਾਂਜੀ।
ਜਿੱਥੇ ਗੁਰੂ ਗ੍ਰੰਥ ਸਾਹਿਬ, ਸ੍ਰੀ ਅਕਾਲ ਤਖਤ, ਦਰਬਾਰ ਸਾਹਿਬ ਰਿਹਾ, ਤੇ ਅਸੀਂ ਫਿਰ ਜੋ ਜਿਸ ਤਰ੍ਹਾਂ ਆਉਂਦਾ ਤੇ ਅਸੀਂ ਘਰ-ਬਾਰ ਨੌਕਰੀਆਂ ਵੀ ਛੱਡੀਆਂ, ਨੌਕਰੀਆਂ ਦੀ ਪਰਵਾਹ ਨਹੀਂ ਕੀਤੀ ਤੇ ਆਪਣਾ ਕੰਮਬਾਰ ਦੀ ਵੀ ਪਰਵਾਹ ਕਰਨੀ ਛੱਡ ਦਿੱਤੀ। ਇਸੇ ਪਾਸੇ ਨੂੰ ਜੋ ਸਾਨੂੰ ਦਿਖਦਾ ਸੀ, ਜਿੱਧਰ ਕੋਈ ਆਸ ਦੀ ਕਿਰਨ ਜਾਗਦੀ, ਉੱਧਰ ਨੂੰ ਤੁਰ ਪੈਂਦੇ, ਤੇ ਉਹ ਸਿਲਸਿਲਾ ਫਿਰ ਚੱਲਦਾ ਰਿਹਾ।
ਹਾਂਜੀ।
ਚਲੋ ਬਹੁਤ ਜਿੰਨਾ ਕੁ ਸਾਡੇ ਸਿੰਘਾਂ ਤੋਂ ਹੋ ਸਕਿਆ, ਜਿੰਨਾ ਕੁ ਸਾਧਨ ਬਣੇ, ਸਰਕਾਰ ਨਾਲ ਟੱਕਰ ਲਈ।
ਹੂੰ।
ਚਲਦਾ ਚਲਦਾ ਉੱਨੀ ਸੌ ਇਕਾਨਵੇਂ ਦੇ ਵਿੱਚ ਮੈਨੂੰ ਮੇਰੇ ਸਿੰਘਾਂ ਦੇ ਕਹਿਣ, ਸਾਥੀ ਸਿੰਘਾਂ ਦੇ ਕਹਿਣ ਦੇ ਉੱਤੇ, ਖਾਸ ਕਰਕੇ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ, ਕਿਉਂਕਿ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਮੈਨੂੰ ਬਾਹਰ ਜਾਣਾ ਪੈ ਗਿਆ।
ਹੂੰ।
ਮੈਂ ਅਮਰੀਕਾ ਚਲਿਆ ਗਿਆ। ਉੱਥੇ ਜਾ ਕੇ ਵੀ ਮਨ ਨਹੀਂ ਸੀ ਲੱਗਦਾ। ਉੱਥੇ ਐਂ ਲੱਗਣ ਲੱਗ ਗਿਆ ਤੇ ਵੀ ਮੈਂ ਧਰਤੀ ਨੂੰ ਛੱਡ ਕੇ ਆ ਗਿਆ ਵਾਂ, ਮਤਲਬ ਮੈਨੂੰ ਮ- ਚੈਨ ਨਹੀਂ ਸੀ ਆਉਂਦੀ।
ਹੂੰ।
ਤੇ ਮੇਰੇ ਮਨ 'ਚ ਇਹ ਸੀ ਵੀ ਚਲੋ ਥੋੜ੍ਹਾ ਬਹੁਤਾ ਟਾਈਮ ਲਾ ਕੇ, ਜਿਵੇਂ ਵੀ ਡਿਊਟੀ ਰਹਿ ਗਈ ਆ, ਤੇ ਆਪਾਂ ਫਿਰ ਵਾਪਸ ਜਾਣਾ ਵਾ।
ਠੀਕ ਹੈ ਜੀ।
ਤੇ ਥੋੜ੍ਹੇ ਚਿਰ ਬਾਅਦ ਉੱਥੇ ਵੀ ਫਿਰ ਸਾਡੇ ਉਸ ਤਰ੍ਹਾਂ ਹੋਰ ਸਿੰਘ ਬਹੁਤ ਆਏ ਸੀ, ਉਹਨਾਂ ਨਾਲ ਸੰਪਰਕ ਹੋ ਗਿਆ।
ਹੂੰ।
ਉੱਥੇ ਸਿੱਖ ਯੂਥ ਅਮਰੀਕਾ ਦੇ ਵਿੱਚ ਮੈਂ ਪਤਾ ਲੱਗਿਆ ਵੀ ਉਹ ਵੀ ਆਜ਼ਾਦੀ ਲਈ ਕੰਮ ਕਰਦੀ ਆ। ਚਲੋ ਉਹਨਾਂ ਨਾਲ ਤਾਲਮੇਲ ਬਣ ਗਿਆ ਤੇ ਅਸੀਂ ਫਿਰ ਲਗਾਤਾਰ ਉਸ ਤੇ ਸਿੱਖ ਯੂਥ ਅਮਰੀਕਾ ਦੇ ਪਲੇਟਫਾਰਮ ਤੋਂ ਕੰਮ ਕਰਦੇ ਰਹੇ।
ਠੀਕ ਹੈ ਜੀ।
ਤੇ ਦੋ ਹਜ਼ਾਰ ਛੇ ਦੇ ਵਿੱਚ ਉੱਥੋਂ ਹਾਲਾਤ ਬਣੇ ਤੇ ਮੈਨੂੰ ਫਿਰ ਇੱਥੇ ਆਉਣ ਦਾ ਮੌਕਾ ਮਿਲ ਗਿਆ, ਸਬੱਬ ਬਣ ਗਿਆ।
ਇਹ ਤੋਂ ਇਕਾਨਵੇਂ ਤੋਂ ਲੈ ਕੇ ਦੋ ਹਜ਼ਾਰ ਛੇ ਤੱਕ ਇੱਕ ਵਾਰੀ ਵਾ- ਆਏ ਇੱਕ ਵਾਰੀ ਵੀ ਨਹੀਂ ਆਏ।
ਪੰਦ- ਮੈਂ ਵਾਪਸ ਨਹੀਂ ਆਇਆ, ਨਹੀਂ ਵਾਪਸ ਨਹੀਂ ਆਇਆ। ਤੇ ਮੈਂ ਮੇਰੀ ਜਿਹੜਾ ਦੋ ਹਜ਼ਾਰ ਛੇ 'ਚ ਹੀ ਵਾਪਸ ਆਇਆ, ਅਕਤੂਬਰ ਦੋ ਹਜ਼ਾਰ ਛੇ ਨੂੰ।
ਠੀਕ ਹੈ ਜੀ।
ਪੰਦਰਾਂ ਸਾਲ ਮੈਂ ਉਸੇ ਧਰਤੀ ਤੇ ਹੀ ਰਿਹਾ। ਬਸ ਉਹ ਸਬੱਬ ਹੀ ਬਣ ਗਿਆ ਤੇ ਉੱਥੇ ਥੋੜ੍ਹਾ ਜਿਹਾ ਇਮੀਗ੍ਰੇਸ਼ਨ ਦੀ ਸਖਤੀ ਹੋਈ ਤੇ ਉਹਨਾਂ ਨੇ ਮੈਨੂੰ ਪੈ ਪੈ ਮਤਲਬ ਕੱਢਣ ਦੀ ਕੋਸ਼ਿਸ਼ ਕੀਤੀ। ਤੇ ਜੇ ਮੈਂ ਚਾਹੁੰਦਾ ਮੈਂ ਹੋਰ ਉੱਥੇ ਦਸ ਪੰਦਰਾਂ ਸਾਲ ਰਹਿ ਸਕਦਾ ਸੀਗਾ, ਕੇਸ ਕਰ ਸਕਦਾ ਸੀਗਾ, ਪਰ ਮੈਂ ਕਿਹਾ ਨਹੀਂ, ਚਲੋ ਹੁਣ ਮੌਕਾ ਬਣਿਆ ਤੇ ਚਲੋ ਪੰਜਾਬ 'ਚ ਚੱਲ ਕੇ ਸੇਵਾ ਪੰਜਾਬ 'ਚ ਹੀ ਕਰਦੇ ਹਾਂ।
ਅੱਛਾ, ਇੱਕ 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 ਜਿਹੜੀ ਫਿਰ ਆਪਦੇ ਆਲਣੇ ਤੇ ਫਿਰ ਦੁਬਾਰਾ ਆਪਾਂ ਕਹਿੰਦੇ
ਫਿਰ ਆਪਾਂ ਵਾਪਸ ਇੱਥੇ ਆ ਗਏ।
ਹਾਂ।
ਤੇ ਇੱਥੇ ਆ ਕੇ ਫਿਰ ਮੇਰੇ ਸਾਡੇ ਪਹਿਲਾਂ ਹੀ ਸੰਪਰਕ ਸੀਗੇ, ਫੈਡਰੇਸ਼ਨ ਦੇ ਵਿੱਚ ਪਹਿਲਾਂ ਕੰਮ ਕਰਦੇ ਸੀ, ਮਾਨ ਦਲ ਨਾਲ ਪਹਿਲਾਂ ਕੰਮ ਕੀਤਾ ਹੋਇਆ ਸੀਗਾ।
ਹਾਂਜੀ।
ਤੇ ਬਾਕੀ ਸਿੰਘ ਜਿਹੜੇ ਨਾਲ ਦੇ ਸਾਥੀ ਸਿੰਘ ਜਿਹੜੇ ਬਚੇ ਹੋਏ ਸੀਗੇ ਉਹ ਇੱਥੇ ਸੀਗੇ, ਉਹਨਾਂ ਨਾਲ ਸੰਪਰਕ ਸੀਗਾ ਹੀ। ਤੇ ਭਾਈ ਦਲਜੀਤ ਸਿੰਘ ਉਹਨਾਂ ਦੇ ਨਾਲ ਇੱਥੇ ਆ ਕੇ ਫਿਰ ਮੈਂ ਬਿੱਟੂ ਜਿਹਨਾਂ ਨੂੰ ਕਹਿੰਦੇ ਨੇ, ਤੇ ਉਹਨਾਂ ਦੇ ਨਾਲ ਫਿਰ ਆ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ।
ਤੇ ਫਿਰ ਅੱਜ ਕੱਲ੍ਹ ਕਿਤੇ ਸੇਵਾ ਦੀ ਗੱਲ ਲੱਗੀ ਲਈ, ਕਿਹੜੀ ਸੇਵਾ ਕਰਦੇ ਫਿਰ ਅੱਜ ਕੱਲ੍ਹ?
ਦੇਖੋ, ਅਹ ਜਦੋਂ ਚੁਰਾਸੀ ਦੇ ਵਿੱਚ ਵਾਪਰਿਆ ਸੀ ਉਦੋਂ ਸਾਨੂੰ ਕੁਛ ਇਹ ਨਹੀਂ ਸੀ ਪਤਾ ਵੀ ਮੁਲਕ ਕਿਵੇਂ ਬਣਦੇ ਨੇ, ਮੁਲਕ ਕਿਵੇਂ ਬਣਾਉਣੇ ਨੇ। ਉਦੋਂ ਤਾਂ ਸਾਨੂੰ ਗੁੱਸਾ ਸੀਗਾ, ਗੁੱਸੇ ਦੇ ਵਿੱਚ ਅਸੀਂ ਤੁਰੇ ਸੀ।
ਹਾਂਜੀ।
ਫਿਰ ਪੰਦਰਾਂ ਸਾਲ ਵੀਹ ਸਾਲ ਬਾਹਰ ਰਹਿਣ ਕਰਕੇ ਫਿਰ ਥੋੜ੍ਹਾ ਤਜਰਬਾ ਹੋਇਆ ਵੀ ਲੜਾਈ ਜਿਹੜੀ ਆ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਵੀ ਲੜੀ ਜਾ ਸਕਦੀ ਆ।
ਹੂੰ।
ਤੇ ਹੁਣ ਜਦੋਂ ਅਸੀਂ ਵਾਪਸ ਆਏ ਤਾਂ ਫਿਰ ਅਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਭਾਈ ਦਲਜੀਤ ਸਿੰਘ ਉਹਨਾਂ ਨੇ ਅਕਾਲੀ ਦਲ ਪੰਚ ਪ੍ਰਧਾਨੀ ਸ਼ੁਰੂ ਕੀਤਾ ਸੀ ਤੇ ਅਸੀਂ ਉਹਨਾਂ ਦੇ ਨਾਲ ਮਤਲਬ ਕੰਮ ਕਰਦੇ ਰਹੇ। ਤੇ ਫਿਰ ਪੰਚ ਪ੍ਰਧਾਨੀ ਦਾ ਤੇ ਦਲ ਖਾਲਸਾ ਦਾ ਰਲੇਵਾਂ ਹੋ ਗਿਆ। ਤੇ ਫਿਰ ਦਲ ਖਾਲਸਾ ਨਾਂ ਕਿਉਂਕਿ ਪੁਰਾਣਾ ਇਤਿਹਾਸਕ ਨਾਂ ਸੀਗਾ, ਤੇ ਉਹ ਦਲ ਖਾਲਸਾ ਰੱਖ ਕੇ ਤੇ ਅਸੀਂ ਉਹਦੀ ਜਿਹੜੀ ਆ ਉਹਦੇ ਸੇਵਾ ਕਰਨੀ ਸ਼ੁਰੂ ਹੋਈ।
ਹਾਂਜੀ। ਹਾਂਜੀ।
ਹੁਣ ਸਾਡੀ ਲੜਾਈ ਪਿਓਰ ਡੈਮੋਕ੍ਰੈਟਿਕ ਹੈ ਤਰੀਕੇ ਦੇ ਨਾਲ ਹੈਗੀ ਆ। ਹਰ ਸਿੱਖਾਂ ਦੇ ਹਰ ਮੁੱਦੇ ਨੂੰ ਉਭਾਰਨਾ, ਇੰਟਰਨੈਸ਼ਨਲ ਪੱਧਰ ਤੱਕ ਲੈ ਕੇ ਜਾਣਾ ਔਰ ਜਿਹੜੀ ਸਿੱਖਾਂ ਦੀ ਆਜ਼ਾਦੀ ਦੀ ਗੱਲ ਆ ਉਹਨੂੰ ਲੋਕਾਂ ਦੇ ਵਿੱਚ ਜਾਇਜ਼ ਠਹਿਰਾਉਣਾ, ਲੋਕਾਂ ਨੂੰ ਦੱਸਣਾ, ਅਵੇਅਰ ਕਰਨਾ ਔਰ ਜਿਹੜੇ ਇੰਡੀਆ ਗੌਰਮੈਂਟ ਦੇ ਜੋ ਰਿਪਰੈਸ਼ਨ ਹੁੰਦੇ ਨੇ, ਸਾਡੇ ਤੇ ਅਟੈਕ ਹੁੰਦੇ ਨੇ, ਉਹਨਾਂ ਨੂੰ ਨੰਗੇ ਕਰਨਾ, ਉਹਨਾਂ ਦੇ ਬਾਰੇ ਖੁੱਲ੍ਹ ਕੇ ਬਿਆਨਬਾਜ਼ੀ ਕਰਨੀ, ਗੋਲ ਬੋਲਣਾ ਤੇ ਇਸ ਤਰ੍ਹਾਂ ਉਹ ਸਾਡਾ ਜਿਹੜਾ ਡੈਮੋਕ੍ਰੈਟਿਕ ਢੰਗ ਦੇ ਨਾਲ ਲੜਾਈ ਜਿਹੜੀ ਆ ਉਹ ਆਜ਼ਾਦੀ ਦੀ ਜਾਰੀ ਆ।
ਹੂੰ। ਜੇ ਮੈਂ ਗੱਲ ਕਰਾਂ ਜਾਣੀ ਕਿ ਟੀਚਾ ਉਹੀ ਆ, ਲ- ਇਹ ਤਰੀਕਾ ਚੇਂਜ ਹੋਇਆ।
ਟੀਚਾ ਤਾਂ ਬਿਲਕੁਲ ਕਲੀਅਰ ਆ, ਬਿਲਕੁਲ ਸਪਸ਼ਟ ਆ, ਕਿਉਂਕਿ ਅਸੀਂ ਸਮਝ ਲਿਆ ਸੀ ਜਦੋਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਜਿਹੜੇ ਬੋਲ ਸੀਗੇ ਕਿ ਜਦੋਂ ਦਰਬਾਰ ਸਾਹਿਬ ਤੇ ਫੌਜ ਆ ਗਈ ਆਈ ਤਾਂ ਉਦੋਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਆਪਣਾ ਆਈਡੀਅਲ ਮੰਨਦੇ ਹਾਂ ਤੇ ਸਾਡੇ ਲਈ ਤਾਂ ਉਹ ਟੀਚਾ ਉਦੋਂ ਮਿੱਥਿਆ ਗਿਆ ਸੀਗਾ, ਉਹ ਟੀਚਾ ਮਰਦੇ ਦਮ ਤੱਕ ਉਹ ਵੀ ਰਹਿਣਾ ਵਾ ਤੇ ਉਹਨੂੰ ਸਾਕਾਰ ਕਿਵੇਂ ਕਰਨਾ ਹੁਣ ਅਸੀਂ ਉਹਦੇ ਲਈ ਮੌਜੂਦਾ ਸਮੇਂ ਅਨੁਸਾਰ ਤੇ ਲੜਾਈ ਲੜ ਰਹੇ ਹਾਂ।
ਅੱਛਾ ਜੀ।
ਔਰ ਸਾਡਾ ਵੈਸੇ ਵੀ ਸਾਡਾ ਮੰਨਣਾ ਵਾ, ਦੇਖੋ ਸਿੱਖ ਆਪਣੇ ਹੱਕਾਂ ਦੇ ਲਈ ਸ਼ੁਰੂ ਤੋਂ ਲੜਦੇ ਆਉਂਦੇ ਨੇ, ਪਰ ਹਥਿਆਰ ਉਦੋਂ ਚੁੱਕਦੇ ਨੇ ਜਦੋਂ ਵਿਰੋਧੀ ਜਿਹੜਾ ਵਾ ਹਥਿਆਰ ਚੁੱਕਣ ਲਈ ਮਜਬੂਰ ਕਰਦਾ।
ਹਾਂ
ਜੇ ਕੋਈ ਸਰਕਾਰ ਇਦਾਂ ਦਾ ਐਕਟ ਕਰੂਗੀ, ਅੱਜ ਵੀ ਕਰੇ ਤਾਂ ਸ਼ਾਇਦ ਅੱਜ ਵੀ ਨੌਜਵਾਨ ਹਥਿਆਰ ਚੁੱਕਣਗੇ। ਭਾਵੇਂ ਸਾਡੀ ਏਜ ਉਦੋਂ ਚੌਵੀ ਸਾਲ ਦੀ ਸੀ, ਅੱਜ ਅਸੀਂ ਚੌਂਹਠ ਸਾਲ ਦੇ ਹੋ ਗਏ ਆ।
ਹਾਂਜੀ।
ਹੋ ਸਕਦਾ ਅਸੀਂ ਅੱਜ ਉਸ ਤਰ੍ਹਾਂ ਦਾ ਕੰਮ ਨਾ ਕਰ ਸਕੀਏ, ਪਰ ਹੋਰ ਨੌਜਵਾਨ ਤਾਂ ਹੈ ਨਾ। ਤੇ ਜੇ ਸਰਕਾਰ ਇਦਾਂ ਦਾ ਕੰਮ ਕਰੂਗੀ ਤਾਂ ਸਿੱਖ ਉਹਦਾ ਜਵਾਬ ਦੇਣ ਲਈ ਫਿਰ ਉੱਠਦੇ ਨੇ। ਤੇ ਅੱਜ ਅਸੀਂ ਪਿਓਰ ਪਿਓਰ ਡੈਮੋਕ੍ਰੈਟਿਕ ਢੰਗ ਦੇ ਨਾਲ, ਸਾਨੂੰ ਪਤਾ ਵੀ ਦੁਨੀਆ ਦੇ ਜਿਹੜੇ ਮੁਲਕ ਬਣਦੇ ਨੇ ਉਹ ਅੰਤਰਰਾਸ਼ਟਰੀ ਸਪੋਰਟ ਦੇ ਨਾਲ ਹੋਣ ਚਾਹੁੰਦੇ ਨੇ। ਅੰਤਰਰਾਸ਼ਟਰੀ ਸਪੋਰਟ ਜਿਹੜੀ ਆ ਉਹ ਤੁਹਾਨੂੰ ਡੈਮੋਕ੍ਰੈਟਿਕ ਢੰਗ ਦੇ ਨਾਲ ਜੇ ਤੁਸੀਂ ਲੜਾਈ ਲੜਦੇ ਹੋ, ਆਪਣੀ ਆਵਾਜ਼ ਦੁਨੀਆ ਦੇ ਪਲੇਟਫਾਰਮ ਤੇ ਰੱਖਦੇ ਹੋ ਤਾਂ ਜ਼ਿਆਦਾ ਮਿਲਦੀ ਹੈ।
ਤੁਸੀਂ ਇੱਕ ਹੁਣ ਪੂਰੇ ਖਾਲ ਖਾਲਸਾ ਰਾਜ ਦੀ ਗੱਲ ਕਰਦੇ ਹੋ, ਪੂਰੇ ਖਾਲਸਾ ਰਾਜ ਬਣਾਉਣ ਦੀ ਗੱਲ ਕਰਦੇ ਹੋ ਕਿ ਖਾਲਸਾ ਰਾਜ ਬਣਾਉਣਾ ਵਾ।
ਹਾਂਜੀ, ਬਿਲਕੁਲ ਖਾਲਿਸਤਾਨ ਦੀ ਗੱਲ ਕਰਦੇ ਹਾਂ। ਖਾਲਸਾ ਰਾਜ ਸਿੱਖਾਂ ਦਾ ਨਿਸ਼ਾਨਾ ਖਾਲਿਸਤਾਨ ਆ। ਸਿੱਖ ਅੱਛਾ ਦੇਖੋ, ਉੱਨੀ ਸੌ ਸੰਤਾਲੀ ਦੇ ਵਿੱਚ ਹਿੰਦੁਸਤਾਨ ਕਹਿਣ ਨੂੰ ਆਜ਼ਾਦ ਹੋ ਗਿਆ, ਭਾਵੇਂ ਲੋਕ ਆਜ਼ਾਦ ਨਹੀਂ ਹੋਏ ਹੈਗੇ, ਪਰ ਮੈਂ ਸਮਝਦਾ ਮੈਂ ਤੁਸੀਂ ਦੇਖੋ ਪੰਜਾਬ ਦੇ ਨਾਲ ਇੰਨੇ ਧੱਕੇ ਹੋਏ ਨੇ ਸੰਤਾਲੀ ਤੋਂ ਬਾਅਦ, ਸ਼ਾਇਦ ਉਹ ਪਹਿਲਾਂ ਨਹੀਂ ਸੀ ਹੁੰਦੇ। ਇੱਕ ਵੀ ਮਸਲਾ ਸਿੱਖਾਂ ਦਾ ਇਸ ਸੱਤਰ ਪਝੱਤਰ ਸਾਲ ਦੇ ਵਿੱਚ ਹੱਲ ਨਹੀਂ ਹੋਇਆ। ਸਿੱਖਾਂ ਨੇ ਪੰਜਾਬੀ ਬੋਲੀ ਦੇ ਲਈ ਸੂਬਾ ਮੰਗਿਆ, ਪਰ ਸਾਰੀਆਂ ਬੋਲੀਆਂ ਦੇ ਆਧਾਰ ਤੇ ਸੂਬੇ ਬਣ ਗਏ।
ਹਾਂਜੀ, ਠੀਕ ਹੈ ਜੀ।
ਸਿੱਖਾਂ ਨੂੰ ਅੱਜ ਤੱਕ ਉਸ ਪੂਰਾ ਸੂਬਾ ਨਹੀਂ ਮਿਲਿਆ, ਪੂਰੇ ਅਧਿਕਾਰ ਨਹੀਂ ਮਿਲੇ। ਸਿੱਖਾਂ ਨੇ ਪਾਣੀ ਦਾ ਜਿਹੜਾ ਰਾਇਲਟੀ ਜਿਹੜੀ ਮਿਲਦੀ ਸੀਗੀ, ਜਿਹੜੀ ਦੂਜੀਆਂ ਸਟੇਟਾਂ ਨੂੰ ਪਾਣੀ ਜਾਂਦਾ ਪੰਜਾਬ ਦੀ, ਉਹ ਰਾਇਲਟੀ ਮਿਲੀ, ਉਹ ਸਾਡੀ ਬੰਦ ਕਰ ਦਿੱਤੀ ਇਹਨਾਂ ਨੇ ਆ ਕੇ।
ਹੂੰ।
ਤੀਜਾ, ਸਾਡੇ ਪਾਣੀ ਖੋਹ ਕੇ ਹੋਰ ਸਟੇਟਾਂ ਨੂੰ ਆਪਣੀ ਮਰਜ਼ੀ ਨਾਲ ਸਰਕਾਰ ਨੇ ਕੰਟਰੋਲ ਕਰ ਲਿਆ। ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਆ, ਜਿਹੜਾ ਭਾਖੜੇ ਵਾਲਾ ਡੈਮ ਆ, ਉਹਦਾ ਪ੍ਰਬੰਧ ਜਿਹੜਾ ਦਿੱਲੀ ਸਰਕਾਰ ਆਪਦੇ ਹੱਥ 'ਚ ਕਰੀ ਬੈਠੀ ਆ। ਪਾਣੀ ਸਾਡਾ, ਧਰਤੀ ਸਾਡੀ, ਕੰਟਰੋਲ ਉਹ ਕਰੀ ਬੈਠੀ ਆ, ਬਿਜਲੀ ਆਪਦੀ ਮਰਜ਼ੀ ਨਾਲ ਲਈ ਜਾ ਰਹੇ ਨੇ, ਸਾਡਾ ਉਹ 'ਚ ਕੋਈ ਦਖਲਅੰਦਾਜ਼ੀ ਖਤਮ ਕਰ ਦਿੱਤੀ ਆ।
ਇਸੇ ਤਰ੍ਹਾਂ ਹੀ ਮਤਲਬ ਸਾਡੀ ਸਿੱਖਾਂ ਦੀ ਵੱਖਰੀ ਕੌਮ ਦੀ ਜਿਹੜੀ ਮੰਗ ਆ, ਸਿੱਖ ਕੌਮ ਵੱਖਰੀ ਆ, ਸਾਰੀ ਦੁਨੀਆ ਨੂੰ ਪਤਾ, ਸਾਰੀ ਦੁਨੀਆ ਮੰਨਦੀ ਆ, ਸਾਡੇ ਗੁਆਂਢੀ ਮੁਲਕ ਮੰਨਦੇ ਨੇ, ਸਾਰੇ ਅਮਰੀਕਾ, ਕੈਨੇਡਾ ਸਾਰੇ ਮੰਨਦੇ ਨੇ ਵੀ ਸਿੱਖ ਇੱਕ ਵੱਖਰੀ ਕੌਮ ਆ।
ਹਾਂਜੀ
ਅੰਗਰੇਜ਼ ਵੀ ਮੰਨਦੇ ਸੀ, ਜਦੋਂ ਆਜ਼ਾਦੀ ਦੀਆਂ ਗੱਲਾਂ ਮੀਟਿੰਗਸ ਹੁੰਦੀਆਂ ਸੀਗੀਆਂ ਸੰਤਾਲੀ ਤੋਂ ਪਹਿਲਾਂ, ਸਿੱਖਾਂ ਦੇ ਨੁਮਾਇੰਦੇ ਸ਼ਾਮਲ ਹੁੰਦੇ ਸੀ, ਕਿਉਂਕਿ ਤਿੰਨ ਕੌਮਾਂ ਮੰਨੀਆਂ ਗਈਆਂ ਸੀਗੀਆਂ ਉਦੋਂ, ਉਹਨਾਂ ਨੇ ਵੀ ਮੰਨ ਲਈ ਸੀ, ਤੇ ਮੁਸਲਮਾਨ, ਹਿੰਦੂ ਤੇ ਸਿੱਖ, ਤਿੰਨਾਂ ਦੇ ਨੁਮਾਇੰਦੇ ਬਹਿ ਕੇ ਮੀਟਿੰਗਸ ਕਰਦੇ ਸੀ, ਫੈਸਲੇ ਹੁੰਦੇ ਸੀ।
ਹਾਂਜੀ
ਪਰ ਸਾਨੂੰ ਵੱਖਰੀ ਕੌਮ ਦਾ ਇਸ ਹਿੰਦੁਸਤਾਨ ਦੇ ਵਿੱਚ ਅੱਜ ਤੱਕ ਇਹਨਾਂ ਨੇ ਮਾਨਤਾ ਨਹੀਂ ਦਿੱਤੀ। ਸਿੱਖਾਂ ਨੂੰ ਹਿੰਦੂਆਂ ਦਾ ਹਿੱਸਾ ਹੀ ਦੱਸਣ ਜਾਂਦੇ ਨੇ।
ਇਹ ਤਾਂ ਅੱਜ ਵੀ ਆਪਣਾ
ਅੱਜ ਵੀ ਜਿਹੜੇ ਸਾਡੇ ਵਿਆਹ ਸ਼ਾਦੀਆਂ ਨੇ, ਕੋਈ ਸਿੱਖ ਕਰਾ ਕੇ ਦਿਖਾਵੇ ਪੰਜਾਬ ਦੇ ਵਿੱਚ ਵੀ ਸਿੱਖ ਮੈਰਿਜ ਐਕਟ ਦੇ, ਆਨੰਦ ਮੈਰਿਜ ਐਕਟ ਦੇ ਨਾਲ, ਹੈ ਹੀ ਨਹੀਂ।
ਜੇ ਸੈਕਟਰ ਸੈਕਟਰ ਮਿਲਦਾ ਹਿੰਦੂ ਦਾ ਮਿਲਦਾ।
ਉੱਥੇ ਹਾਂ ਹਿੰਦੂ ਰਹੁ ਰੀਤਾਂ ਅਨੁਸਾਰ ਕਿਹਾ ਜਾਂਦਾ। ਇਹ ਸਾਡੀ ਜਿਹੜੀ ਗੁਲਾਮੀ, ਜਿਹੜੀ ਸਾਡੀ ਗੁਲਾਮੀ ਦੀਆਂ ਛੋਟੀਆਂ ਛੋਟੀਆਂ ਗੱਲਾਂ ਨੇ ਨਾ, ਸਾਨੂੰ ਗੁਲਾਮੀ ਦੀਆਂ ਹੀ ਗੱਲਾਂ ਨੇ।
ਮੈਂ ਤੁਹਾਡੇ ਨਾਲ ਗੱਲ ਨਾਲ ਸਹਿਮਤ ਹੋ ਜਾਂਦਾ ਜੀ। ਅੱਜ ਪਾਣੀ ਦੀ ਗੱਲ ਕਰੀ ਕੀਤੀ ਜਾਵੇ ਤਾਂ ਸਾਡੇ ਕੋਲ ਪਾਣੀ ਨਹੀਂ ਹੈਗੇ, ਜਿਹੜਾ ਸਾਡੇ ਦਰਿਆ ਨੇ ਉਹ ਗੰਦੇ ਪਾਣੀ ਨਾਲ ਗੰਦਲੇ ਕੀਤੇ ਜਾਂਦੇ ਨੇ। ਜੇ ਚੰਡੀਗੜ੍ਹ ਦੀ ਗੱਲ ਕਰਾਂ ਤਾਂ ਨਹੀਂ ਗੱਲ ਗੱਲ ਕਰੀਏ ਤਾਂ ਰਾਹਤ ਨਹੀਂ ਤੁਹਾਨੂੰ ਮਿਲੀ। ਜੇ ਉੱਥੇ ਨੌਕਰੀ ਦੀ ਗੱਲ ਕਰੀਏ ਤਾਂ ਨੌਕਰੀਆਂ ਸਾਡੀਆਂ ਬਹੁਤ ਘਟਦੀਆਂ ਜਾ ਰਹੀਆਂ ਨੇ। ਠੀਕ ਹੈ, ਸਾਡੇ ਮਸਲੇ ਬਹੁਤ ਨੇ, ਪਰ ਤੁਹਾਨੂੰ ਕੀ ਲੱਗਦਾ ਇਹ ਇਹਦਾ ਸਾਰਾ ਮਸਲਾ ਹੱਲ ਇੱਕੋ ਹੀ ਖਾਲਸਾ ਰਾਜ ਹੈ ਕਿ ਹੋਰ ਕੋਈ ਹੱਲ ਨਹੀਂ ਹੋ ਸਕਦਾ?
ਨਹੀਂ, ਹੱਲ ਹੋ ਸਕਦਾ ਸੀਗਾ ਜੇ ਜਿਹੜੀ ਹਿੰਦੁਸਤਾਨ ਦੀ ਸਰਕਾਰ ਆ ਉਹ ਫੇਅਰ ਹੁੰਦੀ, ਉਹ ਪਾਰਸ਼ੀਅਲ ਨਾ ਹੁੰਦੀ, ਇੱਕ ਮੁਲਕ ਉਹ ਸਾਰੇ ਸਾਰੇ ਲੋਕਾਂ ਦੀ ਸਰਕਾਰ ਹੁੰਦੀ, ਸਾਰਿਆਂ ਨੂੰ ਬਰਾਬਰਤਾ ਰੱਖਦੀ। ਉਹ ਤਾਂ ਹਿੰਦੂ, ਹਿੰਦੀ, ਹਿੰਦੁਸਤਾਨ ਦੀ ਗੱਲ ਕਰਦੇ ਨੇ, ਉਹਨਾਂ ਦੇ ਦਿਮਾਗ 'ਚ ਤਾਂ ਇਹ ਵੜਿਆ ਹੋਇਆ, ਇਸ ਕਰਕੇ ਉਸ ਤਾਂ ਸਾਨੂੰ ਅਸਿਮੀਲੇਟ ਕਰਨਾ ਚਾਹੁੰਦੇ ਨੇ। ਸਿੱਖ ਕੌਮ ਨੂੰ ਜਿਵੇਂ ਜੈਨੀ ਬੋਧੀਆਂ ਨੂੰ ਖਤਮ ਕਰਕੇ ਵਿੱਚ ਰਲਾਇਆ, ਉਸੇ ਤਰ੍ਹਾਂ ਸਾਨੂੰ ਰਲਾਉਣਾ ਚਾਹੁੰਦੇ ਨੇ। ਤੇ ਪੰਜਾਬ ਦੇ ਜਿਹੜੇ ਮੁੱਦੇ ਨੇ, ਉਹ ਚਾਹੁੰਦੇ ਆ ਵੀ ਪੰਜਾਬ ਦੇ ਵਿੱਚੋਂ ਇਹਨਾਂ ਦੀ ਜ਼ਮੀਰ ਨੂੰ ਇੰਨਾ ਕੁ ਮਾਰ ਦਿਓ ਕਿ ਇਹ ਲੜ ਨਾ ਸਕਣ, ਕਿਉਂਕਿ ਦਿੱਲੀ ਦਾ ਤਖਤ ਪੰਜਾਬ ਦੇ ਨਾਲ ਖਹਿੰਦਾ ਹੀ ਆਇਆ, ਲੜਦਾ ਹੀ ਆਇਆ। ਦਿੱਲੀ ਦੇ ਤਖਤ ਨੂੰ ਜੇ ਕਿਸੇ ਨੇ ਚੈਲੰਜ ਕੀਤਾ, ਉਹ ਪੰਜਾਬ ਹੀ ਕਰਦਾ ਸੀ। ਤੇ ਇਹਨਾਂ ਦੀ ਜਿਹੜੀ ਨੀਤੀ ਸੰਤਾਲੀ ਤੋਂ ਬਾਅਦ ਬਣੀ ਆ, ਉਹ ਕਹਿੰਦੇ ਇਹਨਾਂ ਨੂੰ ਤੋੜ ਦਿਓ, ਘਸਾ ਦਿਓ, ਇਹਨਾਂ ਨੂੰ ਭਜਾ ਦਿਓ ਇੱਥੋਂ, ਇਸ ਤਰ੍ਹਾਂ ਪਾਲਿਸੀਆਂ ਬਣਾਓ ਤਾਂ ਕਿ ਇਹ ਦਿੱਲੀ ਵੱਲ ਆਪਦੀ ਮਤਲਬ ਮੰਗ ਕਰ ਹੀ ਨਾ ਸਕਣ। ਤੇ ਉਸ ਉਸੇ ਹੀ ਕੜੀ ਦਾ ਜਿਹੜਾ ਸਿੱਟਾ ਸੀਗਾ ਜਿਹੜਾ ਦਰਬਾਰ ਸਾਹਿਬ ਤੇ ਫੌਜ ਭੇਜਣੀ ਸੀ ਕਿ ਸਿੱਖਾਂ ਦਾ ਲੱਕ ਤੋੜ ਦਿਓ ਤਾਂ ਕਿ ਸਿੱਖ ਜਿਹੜੇ ਆ ਮੁੜ ਕੇ ਸਿਰ ਹੀ ਨਾ ਚੁੱਕਣ, ਤਾਂ ਕਿ ਇੱਧਰ ਨੂੰ ਸੋਚਣ ਹੀ ਨਾ ਵੀ ਅਸੀਂ ਲੜ ਸਕਾਂ। ਪਰ ਇਹਨਾਂ ਨੂੰ ਪਤਾ ਨਹੀਂ ਸੀਗਾ ਵੀ ਸਿੱਖ ਕੌਮ ਜਿਹੜੀ ਆ ਦੂਜੇ ਘੱਲੂਘਾਰੇ 'ਚ ਅੱਧੀ ਸ਼ਹੀਦ ਹੋਣ ਤੋਂ ਬਾਅਦ ਉਹਨਾਂ ਨੇ ਕੁਝ ਮਹੀਨਿਆਂ ਬਾਅਦ ਦਿੱਲੀ ਆ ਕੇ ਫੇਰ ਫਤਿਹ ਕਰ ਲਈ ਸੀ।
ਹੂੰ ਠੀਕ ਹੈ ਜੀ, ਆਪਾਂ ਇਤਿਹਾਸ ਦੀ ਗੱਲ ਕਰੀਏ, ਆਪਾਂ ਇਤਿਹਾਸ ਵਿੱਚ ਇਤਿਹਾਸ ਦੀ ਗੱਲ ਕਰੀਏ, ਸਿੱਖ ਇਤਿਹਾਸ ਦੀ ਬਹੁਤ ਵੱ- ਵਿਸ਼ਾਲ ਇਤਿਹਾਸ ਆ, ਠੀਕ ਹੈ ਜੀ। ਪਰ ਜੇ ਆਪਾਂ ਦੂਜੀ ਗੱਲ ਕਰੀਏ, ਚੁਰਾਸੀ ਤੋਂ ਲੈ ਕੇ ਬਾਨਵੇਂ ਬਾਨਵੇਂ ਤੱਕ, ਛਿਆਨਵੇਂ ਤੱਕ ਸਿੱਖਾਂ ਦਾ ਬਹੁਤ ਮੁੰਡਿਆਂ ਦਾ ਕਤਲੇਆਮ ਹੋਇਆ, ਬਹੁਤ ਮਾਵਾਂ ਦੀ ਕੁੱਖਾਂ ਖਾਲੀ ਹੋਈਆਂ। ਜੇ ਆਪਾਂ ਫਿਰ ਅੱਜ ਖਾਲਸੇ ਰਾਜ ਦੀ ਗੱਲ ਕਰਦੇ ਹਾਂ, ਕਿ ਫਿਰ ਮਾਵਾਂ ਦੀ ਕੁੱਖਾਂ ਨੂੰ ਫਿਰ ਖਤਰਾ ਨਹੀਂ ਪੈਦਾ ਹੋ ਜਾਵੇਗਾ?
ਦੇਖੋ, ਪਹਿਲੀ ਗੱਲ ਤਾਂ ਇਹ ਲੜਾਈ ਅਣਖ ਦੀ ਆ। ਅਣਖ ਦੇ ਨਾਲ ਗਿਣਤੀਆਂ ਮਿਣਤੀਆਂ ਜਾਂ ਪੈਸੇ ਦੇ ਬਾਅਦ ਘੱਟ ਨਹੀਂ ਗਿਣਤੀ ਜਾਂਦੀ ਹੈਗੀ, ਕੌਮ ਦੀ ਹੋਂਦ ਦੀ ਗੱਲ ਆ। ਸਿੱਖਾਂ ਦੇ ਲਈ ਜਿਹੜੀ ਆਜ਼ਾਦੀ ਆ ਇਹ ਇੰਨੀ ਜ਼ਰੂਰੀ ਆ ਜਿੰਨੀ ਬੰਦੇ ਨੂੰ ਜਿਉਣ ਦੇ ਲਈ ਭੋਜਨ ਜ਼ਰੂਰੀ ਆ।
ਕਿਉਂਕਿ ਤਾਂ ਹੀ ਕਿਹਾ ਗਿਆ ਨਾ ਵੀ ਰਾਜ ਬਿਨਾਂ ਨਾ ਧਰਮ ਚੱਲੇ, ਧਰਮ ਬਿਨਾਂ ਸਭ ਦਲੇ ਮਲੇ।
ਹਾਂਜੀ।
ਜੇ ਤਾਂ ਅਸੀਂ ਧਰਮ ਛੱਡ ਕੇ ਜਿਉਣਾ ਜਾਂ ਪ੍ਰਵਾਨ ਕਰ ਲਾਂਗੇ, ਫਿਰ ਤਾਂ ਸਾਡੇ ਲਈ ਇਹ ਜ਼ਰੂਰੀ ਨਹੀਂ ਹੈਗਾ।
ਹਾਂ।
ਪਰ ਕਿਉਂਕਿ ਅਸੀਂ ਸਿੱਖ ਕੌਮ ਦੀ ਜਿਹੜੀ ਹੋਂਦ ਆ ਉਹਨੂੰ ਬਚਾਉਣਾ ਵਾ, ਉਹਨੂੰ ਚੜ੍ਹਦੀ ਕਲਾ 'ਚ ਲਿਜਾਣਾ, ਉਹਦੇ ਲਈ ਰਾਜ ਓਨਾ ਹੀ ਜ਼ਰੂਰੀ ਹੈ ਜਿੰਨਾ ਬੰਦੇ ਨੂੰ ਜਿਉਣ ਲਈ ਭੋਜਨ ਦੀ ਜ਼ਰੂਰਤ ਆ।
ਨਹੀਂ ਤੁ- ਹਾਂਜੀ ਹਾਂਜੀ।
ਤੇ ਜਿਹੜੀ ਇਹ ਗੱਲ ਹੈਗੀ ਆ ਵੀ ਕੁੱਖਾਂ ਖਾਲੀ ਹੋਈਆਂ, ਸਾਡੇ ਖੂਨ ਡੁੱਲਿਆ, ਇਹ ਮੈਂ ਮੰਨਦਾ ਇਸ ਗੱਲ ਨੂੰ, ਪਰ ਇਹ ਸਰਕਾਰ ਨੇ ਜਦੋਂ ਹਮਲਾ ਕੀਤਾ, ਸਾਡੀ ਲੜੇ ਆ ਅਸੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਸ਼ਹਾਦਤਾਂ ਹੋਈਆਂ ਨੇ, ਪਰ ਉਹ ਸਾਡੀ ਜ਼ਰੂਰਤ ਸੀਗੀ। ਪਰ ਉਸ ਤੋਂ ਬਾਅਦ ਕਿਹੜਾ ਰੁਕ ਗਿਆ? ਉਦੋਂ ਬਾਅਦ ਦੇਖੋ ਤੁਸੀਂ ਬੁਰੇ ਤਰੀਕੇ ਦੇ ਨਾਲ ਬੁਰੇ ਤਰੀਕੇ ਦੇ ਨਾਲ ਨਸ਼ਿਆਂ ਦਾ, ਡਰੱਗ ਦਾ ਜਿਹੜਾ ਪ੍ਰਕੋਪ ਇੱਥੇ ਚਲਾਇਆ ਗਿਆ ਸਰਕਾਰਾਂ ਦੀ ਸਰਪ੍ਰਸਤੀ ਹੇਠ।
ਹੂੰ
ਤੁਸੀਂ ਦਸ ਸਾਲ ਚੁਰਾਸੀ ਤੋਂ ਚੁਰਾਨਵੇਂ ਦੇ ਅੰਕੜੇ ਲੈ ਲਓ, ਬਾਨਵੇਂ ਦੀ ਬਜਾਏ ਚੁਰਾਨਵੇਂ ਤੱਕ ਮੈਂ ਸਮਝਦਾ, ਤੇ ਉਦੋਂ ਕਿਸੇ ਦਸ ਅਗਲੇ ਦਸ ਸਾਲਾਂ ਦੇ ਅੰਕੜੇ ਲੈ ਲਓ, ਉਸ ਤੋਂ ਜੇ ਡਬਲ ਮੌਤਾਂ ਜਿਹੜੀਆਂ ਹੋਣਗੀਆਂ।
ਹਾਂਜੀ।
ਅੱਜ ਅੱਜ ਵੀ ਪੰਜਾਬ ਦੇ ਵਿੱਚ ਸੁਸਾਈਡ, ਨਸ਼ਿਆਂ ਦੇ ਨਾਲ ਲੋਕ ਮਰ ਰਹੇ ਨੇ, ਕਿੰਨੇ ਮਰ ਰਹੇ ਨੇ, ਉਸ ਤੋਂ ਕਿਤੇ ਜ਼ਿਆਦਾ ਨੇ। ਇਹ ਵੀ ਇੱਕ ਨਸਲ ਕੁਸ਼ੀ ਸਾਡੀ ਲਗਾਤਾਰ ਜਾਰੀ ਆ। ਇਹ ਤਾਂ ਹੀ ਬਚ ਸਕਦਾ ਜੇ ਸਾਰਾ ਕੰਟਰੋਲ ਸਾਡੇ ਅਧੀਨ ਹੋਊਗਾ।
ਤੇ ਤੁਸੀਂ ਅਧੀਨ ਹੋ ਜੇ ਹੁਣ ਆਪਾਂ ਆਪਾਂ ਤੁਸੀਂ ਗੱਲ ਕਰਦੇ ਹੋ ਕਿ ਹਾਂ ਵੀ ਬ- ਆਪਾਂ ਖਾਲਸਾ ਰਾਜ ਬਣਾਉਣਾ, ਪਰ ਖਾਲਸੇ ਰਾਜ ਲਈ ਸਾਨੂੰ ਬੱਚੇ ਤਾਂ ਚਾਹੀਦੇ ਆ ਨਾ। ਸਾਡੇ ਬੱਚੇ ਜੇ ਗੁਰਦੁਆਰਾ ਸਾਹਿਬ ਸਾਡੇ ਕੇਂਦਰੀ ਕੇਂਦਰ ਨੇ, ਜਿੱਥੋਂ ਇਹ ਹ- ਸਾਡੇ ਸਿੱਖਿਆ ਕੇਂਦਰ ਨੇ, ਪਿੰਡ ਪਿੰਡ ਬਣੇ ਹੋਏ ਨੇ, ਪਰ ਜੇ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ, ਉੱਥੇ ਜੇ ਸੰਗਤ ਕਰੀਏ, ਨੌਜਵਾਨ ਉੱਥੇ ਆਉਂਦਾ ਨਹੀਂ। ਜੇ ਦੇਖੀਏ ਸਵੇਰੇ ਸ਼ਾਮ ਰਹਿਰਾ ਨਿਤਨੇਮ ਹੁੰਦਾ ਵਾ, ਉੱਥੇ ਦੋ ਤਿੰਨ ਬਜ਼ੁਰਗ ਬੈਠੇ ਹੁੰਦੇ ਆ। ਅਸੀਂ ਬੱਚਿਆਂ ਨੂੰ ਗੁਰੂ ਘਰ ਨਾਲ ਤਾਂ ਜੋੜ ਨਹੀਂ ਸਕੇ ਹੁਣ ਤੱਕ ਚੁਰਾਸੀ ਬਾਅਦ, ਪਰ ਅਸੀਂ ਉਹਨੂੰ ਤੋਂ ਖਾਲਸਾ ਰਾਜ, ਇਹਨੂੰ ਤੋਂ ਖਾਲਸਾ ਰਾਜ ਦੀ ਕਿਵੇਂ ਉਮੀਦ ਰੱਖ ਸਕਦੇ ਹਾਂ ਕਿ ਇਹ ਖਾਲਸਾ ਰਾਜ ਲਈ ਵੀ ਲੜ ਸਕਦੇ ਨੇ?
ਦੇਖੋ, ਇਹ ਇਹ ਗੱਲ ਤੁਹਾਡੀ ਬਿਲਕੁਲ ਸਹੀ ਆ ਵੀ ਬੱਚੇ ਜਿਹੜੇ ਗੁਰਦੁਆਰੇ ਘੱਟ ਆਉਂਦੇ ਨੇ, ਥੋੜ੍ਹੇ ਆਉਂਦੇ ਤਾਂ ਹੈਗੇ ਨੇ। ਆਪਾਂ ਮੈਂ ਸਕੂਲਾਂ ਦੇ ਵਿੱਚ ਜਾਂਦਾ, ਉੱਥੇ ਮਤਲਬ ਬਹੁਤ ਸਕੂਲਾਂ ਦੇ ਵਿੱਚ ਜਾਂਦਾ, ਉੱਥੇ ਬੱਚੇ ਗੁਰਬਾਣੀ ਦੀ ਗੱਲ ਕਰਦੇ ਆ, ਪਾਠ ਦੀ ਗੱਲ ਕਰਦੇ ਆ, ਸਾਡੇ ਬੜੇ ਕੰਪੀਟੀਸ਼ਨ ਸਿੱਖੀ ਦੇ ਚੱਲਦੇ ਨੇ। ਪਰ ਗਿਣਤੀ ਜਿਹੜੀ ਗੁਰਦੁਆਰਿਆਂ ਦੇ ਵਿੱਚ, ਜਿਵੇਂ ਸਾਡਾ ਸਿਸਟਮ ਬਣਿਆ ਹੋਇਆ ਸੀ, ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤਾ ਸੀਗਾ ਸੁਬਾਹ ਸ਼ਾਮ ਗੁਰਦੁਆਰੇ ਆਉਣ ਵਾਲੀ, ਉਹ 'ਚ ਘਾਟ ਆਈ ਆ। ਉਹਦੇ ਘਾਟ ਦੇ ਵੀ ਕਾਰਨ ਸਾਡੀ ਇਹ ਗੁਲਾਮੀ ਹੈ, ਕਿਉਂਕਿ ਜਿਹੜੇ ਸਾਡੇ ਮੇਨ ਅਦਾਰੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਤੇ ਸਰ ਆਪਣੇ ਸ਼੍ਰੋਮਣੀ ਅਕਾਲੀ ਦਲ ਸੀਗਾ, ਇਹ ਦਿੱਲੀ ਦੇ ਪ੍ਰਭਾਵ ਹੇਠ ਆ ਗਏ। ਇਹਨਾਂ ਨੂੰ ਜਿਹੜੀ ਲੜਾਈ ਜਿਹੜੀ ਆ ਆਪਣੀ ਚੌਧਰ ਤੱਕ ਹੀ ਸੀਮਿਤ ਕਰ ਲਈ ਇਹਨਾਂ ਨੇ, ਪੰਥ ਪ੍ਰਮੁੱਖ ਨਹੀਂ ਰੱਖਿਆ। ਉਸ ਦੀ ਵਜ੍ਹਾ ਕਰਕੇ ਇਹ ਸਾਡੇ 'ਚ ਨਿਗਾਹ ਘਾਟ ਆਈ ਆ, ਪਰ ਇਹ ਦੂਰ ਹੋ ਜੂ। ਕੋਈ ਐਸਾ ਸਮਾਂ ਵੀ ਸੀ ਜਦੋਂ ਪੰਜਾਬ ਦੇ ਵਿੱਚ ਕੋਈ ਸਿੱਖ ਰਿਹਾ ਹੀ ਨਹੀਂ ਸੀ, ਜੋ ਸਰਕਾਰ ਦੇ ਵੱਲ ਸਾਰੇ ਪੰਜਾਬ ਛੱਡ ਕੇ ਚਲੇ ਗਏ ਸੀਗੇ, ਕੋਈ ਲੱਖੀ ਜੰਗਲ ਚਲੇ ਗਿਆ, ਕੋਈ ਕਿੱਧਰ ਜੰਗਲਾਂ 'ਚ ਚਲੇ ਗਏ, ਕਿੱਧਰ ਲੁਕੇ ਸੀਗੇ, ਪਰ ਫੇਰ ਮੁੜ ਕੇ ਵਾਪਸ ਆ ਗਏ ਸੀ।
ਹਾਂਜੀ।
ਅੱਜ ਜਿਹੜੀ ਇੱਕ ਇਹ ਕਾਰਨ ਵੀ ਹੈ ਕਿਉਂਕਿ ਬਹੁਤ ਵੱਡੀ ਸਾਡੀ ਜਿਹੜੀ ਯੂਥ ਦੀ ਗਿਣਤੀ ਆ ਉਹ ਵਿਦੇਸ਼ਾਂ ਦੇ ਵਿੱਚ ਚਲੀ ਗਈ ਆ,
ਠੀਕ ਹੈ ਜੀ।
ਆਪਣੇ ਰੁਜ਼ਗਾਰ ਲਈ ਜਾਂ ਮਿਸ ਦੁਨੀਆ ਦੇ ਵਿੱਚ ਜਿੱਦਾਂ ਵੀ ਪੜ੍ਹਾਈ ਦੇ ਲਈ ਜਿੱਦਾਂ ਵੀ ਉਹ ਬਾਹਰ ਚਲੇ ਗਏ ਨੇ, ਪਰ ਉਹ ਜਦੋਂ ਉਹਨਾਂ ਨੂੰ ਕੁਝ ਦਿਖੇਗਾ, ਉਹਨਾਂ ਨੂੰ ਕੁਝ ਲੱਗੇਗਾ ਕਿ ਪੰਜਾਬ ਦੇ ਵਿੱਚ ਵੀ ਸਾਰਾ ਕੁਝ ਹੈਗਾ ਵਾ ਜੋ ਦੁਨੀਆ ਦੇ ਦੁਨੀਆ ਦੇ ਵਿੱਚ ਲੱਭਦੇ ਫਿਰਦੇ ਆ, ਉਹ ਪੰਜਾਬ 'ਚ ਵੀ ਮਿਲ ਸਕਦਾ ਵਾ, ਮਤਲਬ ਉਹ ਸਾਰੇ ਵਾਪਸ ਆ ਜਾਣਗੇ, ਉਹ ਵਾਪਸ ਵੀ ਆ ਜਾਣਗੇ। ਦੂਸਰੀ ਗੱਲ ਆ ਜਿਹੜੀ ਆਬਾਦੀ ਆ ਘਟ ਰਹੀ ਹੈ, ਸਾਰੀ ਦੁਨੀਆ ਦੇ ਉੱਤੇ ਇਹਦੇ ਪ੍ਰੋਬਲਮ ਹੈਗੀ ਆ। ਇਹਦਾ ਗਿਆਨ ਜਿਹੜਾ ਅੱਜ ਦਾ ਗਿਆਨ ਆਇਆ ਨਾ, ਉਹਦੇ ਕਰਕੇ ਲੋਕ ਬੱਚਿਆਂ ਦੀ ਸੰਖਿਆ ਜਿਹੜੀ ਘਟਾ ਰਹੇ ਨੇ। ਇਹ ਇੱਕ ਦੁਖਾਂਤ ਹੈਗਾ ਵਾ, ਸਾਰੇ ਮੁਲਕਾਂ ਦਾ ਹੈਗਾ ਵਾ। ਇਹ ਗੁਰੂ ਮਹਾਰਾਜ ਕਿਰਪਾ ਕਰਨਗੇ, ਅਸੀਂ ਸਾਡੀ ਕੌਮ ਜਿਹੜੀ ਇਸ ਪਾਸੇ ਸੋਚੂਗੀ ਤੇ ਇਹ ਦੁਖਾਂਤ ਚੋਂ ਅਸੀਂ ਵਧੀਆ ਉੱਭਰਾਂਗੇ,
ਗੁਰੂ ਸਾਹਿਬ ਕਿਰਪਾ ਕਰਨ। ਤੇ ਇੱਕ ਗੱਲ ਹੋਰ ਆ, ਦੇਖੋ ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ, ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ ਗੱਲ ਕੀਤੀ, ਉਦੋਂ ਉਹਨੂੰ ਉਹਨੂੰ ਸਾਰਾ ਜੱਗ ਜਾਣਦਾ ਹੀ ਆ ਕਿ ਕਾਫੀ ਹੱਦ ਤੱਕ ਇਹ ਕਿਵੇਂ ਉੱਤੇ ਕੰਮ ਹੁੰਦੇ ਪਏ ਨੇ, ਤੇ ਉਹ ਤਾਂ ਇੱਕ ਲੁਕਾਈ ਚੱਲਦੀ ਪਈ ਆ, ਸ਼ਰੇਆਮ ਨਹੀਂ ਹੋਇਆ ਹੋਇਆ। ਪਰ ਜੇ ਦਮਦਮੀ ਟਕਸਾਲ ਦੀ ਗੱਲ ਕੀਤੀ ਜਾਵੇ, ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮੁਖੀ ਸਨ, ਉਦੋਂ ਬਾਅਦ ਹਰਨਾਮ ਸਿੰਘ ਧੂਮਾ ਜੀ ਆਏ, ਉਹ ਸ਼ਰੇਆਮ ਹੀ ਬੀਜੇਪੀ ਦਾ ਪੱਖਪਾਤ ਪੱਖਪਾਤ ਕਰਦੇ ਪਏ ਨੇ ਤੇ ਦਮਦਮੀ ਟਕਸਾਲ ਦੇ ਅੰਦਰ ਧੂਏ ਬਲਦੇ ਪਏ ਨੇ, ਜੱਗ ਹੁੰਦੇ ਪਏ ਨੇ, ਹਵਨ ਹੁੰਦੇ ਪਏ ਨੇ। ਫਿਰ ਉਹਨੂੰ ਤਾਂ ਆਪਾਂ ਆਜ਼ਾਦ ਕਰਾ ਨਹੀਂ ਸਕੇ, ਜੇ ਆਪਾਂ ਉਹਨਾਂ ਨੂੰ ਆਪਾਂ ਆਪਣੇ ਆਪਣੇ ਲਿਆ ਨਹੀਂ ਸਕੇ ਸਿੱਖਾਂ ਦੇ ਵਿੱਚ। ਜੇ ਦੇਖਿਆ ਜਾਵੇ ਉੱਥੇ ਸਿੱਖ ਮਰਿਆਦਾ ਚੱਲ ਨਹੀਂ ਰਹੀ, ਫਿਰ ਉਹ ਪੂਰਾ ਖਾਲਸਾ ਰਾਜ ਕਿਵੇਂ ਆਪਾਂ ਉਮੀਦ ਰੱਖ ਸਕਦੇ ਹਾਂ ਕਿ ਜੇ ਆਪਾਂ ਆਪਦੀ ਸੰਸਥਾਵਾਂ ਨੂੰ ਹੀ ਨਹੀਂ ਚੰਗੇ ਪੱਧਰ ਤੇ ਇੱਕ ਸਿੱਖ ਬਣਾ ਸਕਦੇ, ਸਿੱਖ ਲਿਆ ਸਕਦੇ ਤੇ ਸਿੱਖ ਸੰਸਥਾਵਾਂ ਨਹੀਂ ਆ ਸਕਦੀਆਂ, ਤਾਂ ਪੂਰੇ ਖਾਲਸਾ ਰਾਜ ਕਿਵੇਂ ਬਣ ਸਕਦਾ?
ਦੇਖੋ, ਜਦੋਂ ਜਿਹੜਾ ਰਾਜ ਆ ਨਾ, ਜਦੋਂ ਦੁਸ਼ਮਣਾਂ ਦੇ ਹੱਥ ਦੇ ਵਿੱਚ ਹੋਵੇ, ਕਮਾਂਡ ਦੁਸ਼ਮਣਾਂ ਦੇ ਹੱਥ ਦੇ ਵਿੱਚ, ਇਹੋ ਜਿਹਾ ਕੁਝ ਹੋ ਜਾਂਦਾ ਵਾ। ਸਾਡੀਆਂ ਸੰਸਥਾਵਾਂ ਨੇ, ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ, ਉਦੋਂ ਜਿਹੜੇ ਸਾਡੇ ਤਖਤਾਂ ਦੇ ਜਿਹੜੇ ਕੰਟਰੋਲ ਸੀ ਉਹ ਅੰਗਰੇਜ਼ਾਂ ਦੇ ਅਧੀਨ ਚਲੇ ਗਏ ਸੀਗੇ। ਤੁਹਾਨੂੰ ਸਾਰਿਆਂ ਨੂੰ ਪਤਾ ਜਲਿਆਂ ਵਾਲੇ ਬਾਗ ਦਾ ਜਿਹੜਾ ਖੂਨੀ ਕਾਂਡ ਹੋਇਆ, ਤੇ ਉਸ ਤੋਂ ਬਾਅਦ ਜਨਰਲ ਡਾਇਰ ਨੂੰ ਸਰੋਪਾ ਦੇਣ ਵਾਲਾ ਵੀ ਅਕਾਲ ਤਖਤ ਦਾ ਸਰਬਰਾਹ ਸੀਗਾ, ਤੇ ਉਸ ਤੋਂ ਬਾਅਦ ਜਿਹੜੇ ਉਹਨੂੰ ਡਿਨਰ ਕਰਨ ਵਾਲੇ ਵੀ ਸੀ ਉਹ ਸਰਦਾਰ ਸੀਗੇ ਜਿਹੜੇ ਉੱਤੇ ਇਹਨਾਂ ਦੇ ਮੋਢੀ ਸੀਗੇ, ਮਜੀਠੀਆ ਪਰਿਵਾਰ ਹੈ ਨਾ। ਤੇ ਇਹ ਜਿਹਾ ਕੁਛ ਇਹ ਕੁਛ ਲੋਕ ਹਮੇਸ਼ਾ ਹੀ ਹੁੰਦੇ ਨੇ ਜਿਹੜੇ ਸਰਕਾਰ ਦੇ ਅਧੀਨ ਚੱਲਦੇ ਨੇ, ਸਰਕਾਰ ਨਾਲ ਰਲ ਕੇ ਚੱਲਦੇ, ਜਾਂ ਇਹ ਕਹਿ ਲਓ ਵੀ ਸਰਕਾਰ ਉਹਨਾਂ ਲੋਕਾਂ ਨੂੰ ਆਪਦੇ ਵੱਲ ਕਰ ਲੈਂਦੀ ਆ।
ਹਾਂਜੀ।
ਜਿਵੇਂ ਦਮਦਮੀ ਟਕਸਾਲ ਦੇ ਤੁਸੀਂ ਬਾਬਾ ਹਰਨਾਮ ਸਿੰਘ ਦੀ ਗੱਲ ਕੀਤੀ ਆ, ਦੇਖੋ ਟਕਸਾਲ ਨਹੀਂ ਜਾਂਦੀ, ਟਕਸਾਲ ਗੁਰੂ ਸਾਹਿਬ ਨੇ ਚਲਾਈ ਹੋਈ ਆ, ਪਰ ਉਹ ਟਕਸਾਲ ਦੇ ਉੱਤੇ ਇੱਕ ਕਾਬਜ਼ ਵਿਅਕਤੀ ਸੀ, ਕਾਬਜ਼ ਜਿਹੜਾ ਉੱਤੇ ਮੁਖੀ ਬਣਿਆ ਹੋਇਆ ਸੀਗਾ, ਉਹ ਵਿਅਕਤੀ ਦੀ ਕਮਜ਼ੋਰੀ ਕਾਰਨ ਉਹ ਸਰਕਾਰ ਨਾਲ ਝੁਕ ਗਿਆ ਤੇ ਸਾਨੂੰ ਉਹਦੀ ਸੱਟ ਵੱਜੀ ਆ।
ਹੂੰ
ਔਰ ਅੱਜ ਉਹਦਾ ਕੀ ਹਸਰ ਹੋ ਰਿਹਾ ਵਾ ਦੇਸਾਂ ਵਿਦੇਸ਼ਾਂ ਦੇ ਵਿੱਚ, ਤੇ ਉਹ ਉਹਨੂੰ ਸੋਚਣਾ ਪਊ। ਟਕਸਾਲ ਦੇ ਜਿਹੜੇ ਜੁੜੇ ਹੋਏ ਵਿਅਕਤੀ ਨੇ, ਜਿਹੜੀ ਟਕਸਾਲ ਦੇ ਏਡੀ ਕੁਰਬਾਨੀਆਂ ਵਾਲੀ ਆ, ਉਹ ਸੋਚਣਗੇ, ਉਹਦਾ ਕੋਈ ਮੁਖੀ ਜਿਹੜਾ ਵਾ ਬਦਲਣਗੇ, ਬਦਲਣਾ ਚਾਹੀਦਾ ਵਾ। ਪਰ ਦੁਖਾਂਤ ਇਹ ਹੁੰਦਾ ਵੀ ਜਿੰਨੇ ਡੇਰਾਵਾਦ ਆ ਨਾ, ਜਿੰਨੇ ਡੇਰੇ ਹੁੰਦੇ ਨੇ,
ਹਾਂਜੀ
ਉਹ ਜਦੋਂ ਉਹਨਾਂ ਦਾ ਜਿਹੜੀ ਪ੍ਰਬੰਧ ਵਾ, ਉਹ ਇੱਕ ਵਿਅਕਤੀ ਦੇ ਹੱਥ ਹੀ ਰਹਿੰਦਾ ਵਾ। ਜੇ ਤਾਂ ਉਹ ਵਿਅਕਤੀ ਚੰਗਾ ਆ ਜੇ, ਸੰਤ ਜਰਨੈਲ ਸਿੰਘ ਵਰਗਾ, ਤਾਂ ਉਹ ਕੁਰਬਾਨੀ ਕਰ ਜਾਂਦੇ ਨੇ, ਨਹੀਂ ਤਾਂ ਉਸ ਜਿੱਧਰ ਨੂੰ ਬੰਦ ਵਿਅਕਤੀ ਆ, ਉਹ ਸਾਰਿਆਂ ਨੂੰ ਉਧਰ ਨੂੰ ਲੈ ਕੇ ਤੁਰ ਜਾਂਦਾ।
ਹਾਂਜੀ
ਇਸੇ ਕਰਕੇ ਸਾਨੂੰ ਕਿਹਾ, ਪੰਜ ਪ੍ਰਧਾਨੀ ਦਾ ਸਿਸਟਮ ਦਿੱਤਾ ਗੁਰੂ ਸਾਹਿਬ ਨੇ ਵੀ ਸੰਗਤੀ ਫੈਸਲੇ ਹੋਣੇ ਚਾਹੀਦੇ ਆ, ਹਰ ਚੀਜ਼ ਜਿਹੜੀ ਹੈ ਸੰਗਤੀ ਹੋਣੀ ਚਾਹੀਦੀ ਹੈ। ਡੈਮੋਕ੍ਰੇਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਣੀ ਚਾਹੀਦੀ, ਜ਼ਰੂਰੀ ਸੀਗੀ। ਜੇ ਸਾਰਾ ਕੁਝ ਅਕਾਲ ਤਖਤ ਦੇ ਅਧੀਨ ਆ ਜਾਵੇ, ਅਕਾਲ ਤਖਤ ਸੋਵਰਨ ਹੋ ਜਾਵੇ, ਤਾਂ ਇਹ ਸਾਰੀਆਂ ਸੰਸਥਾਵਾਂ ਕੰਟਰੋਲ 'ਚ ਆ ਜਾਣਗੀਆਂ। ਸਾਡਾ ਮੰਨਣਾ ਇਹ ਆ, ਜਦੋਂ ਅਕਾਲ ਤਖਤ ਦੀ ਸੁਪਰਮੇਸੀ ਕਾਇਮ ਹੋ ਜਾਊਗੀ ਨਾ, ਫਿਰ ਇਹ ਸਾਰੀਆਂ ਸੰਸਥਾਵਾਂ ਉਹਦੇ ਅਧੀਨ ਆ ਜਾਣਗੀਆਂ। ਪਿੱਛੇ ਤੁਸੀਂ ਦੇਖਿਆ ਕੱਲ੍ਹ ਅਕਾਲੀ ਦਲ ਵਾਲਿਆਂ ਦੇ ਉੱਥੇ ਕੀ ਹਾਲ ਹੋਇਆ ਵਾ, ਕਿਵੇਂ ਗਲਤੀਆਂ ਮਾਫੀਆਂ ਮੰਗਦੇ ਸੀਗੇ।
ਹਾਂਜੀ
ਜੇ ਥੋੜ੍ਹਾ ਜਿਹਾ ਵੀ ਜਥੇਦਾਰ ਸਟੈਂਡ ਲੈ ਲੈਣ, ਕੌਮ ਉਹਨਾਂ ਦੇ ਮਗਰ ਖੜ੍ਹ ਜਾਊਗੀ, ਤਾਂ ਇਹ ਸਾਰੀਆਂ ਸੰਸਥਾਵਾਂ ਵੀ ਲੋਡ ਹੋ ਜਾਣਗੀਆਂ, ਚਾਹੇ ਨਾਨਕਸਰ ਵਾਲੀ ਆ, ਚਾਹੇ ਰੜੇ ਵਾਲੀ ਆ, ਇਹ ਸਾਰੀਆਂ ਸਰਕਾਰਾਂ ਦੇ ਨਾਲ ਇਹ, ਕਿਉਂਕਿ ਇਹ ਜਿਹੜੇ ਬਾਬੇ ਨੇ ਇਹ ਵੀ ਇੱਕ ਚਕਾਚੌਂਧ ਦੀ ਦੁਨੀਆ ਦੇ ਵਿੱਚ ਫਸੇ ਹੋਏ ਨੇ ਤੇ ਘਰ-ਬਾਰ ਛੱਡ ਕੇ ਸਿੱਖੀ ਦੇ ਪ੍ਰਚਾਰ ਲਈ ਨਹੀਂ ਆਏ, ਆਪਦੀ ਐਸ਼ਪਰਸਤੀ ਲਈ ਜ਼ਿਆਦਾ ਆਏ ਹੋਏ ਨੇ। ਸੋ ਇਹ ਦੁਖਾਂਤ ਆ, ਇਹਨੂੰ ਹੱਲ ਕਰਾਂਗੇ।
ਤੁਸੀਂ ਕੱਲ੍ਹ ਦੀ ਗੱਲ ਕੀਤੀ ਕਿ ਅਹ, ਕ- ਪੂਰੇ ਅਕਾਲੀ ਦਲ ਦੇ ਜਿਹੜੇ ਲੀਡਰ ਆ ਉਹਨਾਂ ਨੂੰ ਸਜ਼ਾਵਾਂ ਮਿਲੀਆਂ, ਤਨਖਾਹ ਉਹਨਾਂ ਨੂੰ ਲੱਗੀਆਂ, ਤੇ ਉਸ ਫੈਸਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕੱਲ੍ਹ ਦੇ ਫੈਸਲੇ ਨੂੰ?
ਮੋੜ ਆ ਇਹ ਇਹ- ਇਹ ਜਿਹੜੇ ਪਿਛਲੇ ਪਰੰਪਰਾ, ਪਿਛਲੇ ਤੀਹ ਚਾਲੀ ਸਾਲ ਤੋਂ ਇਹਨਾਂ ਨੇ, ਬਾਦਲ ਪਰਿਵਾਰ ਨੇ ਆਪਣੇ ਹੱਥ ਦੇ ਵਿੱਚ ਕਰਦਿਆਂ ਕਰਦਿਆਂ ਇੱਥੇ ਤੱਕ ਉਹਨੂੰ ਜਲੀਲ ਕਰ ਦਿੱਤਾ ਸਾਰਾ ਕੁਝ। ਜਥੇਦਾਰਾਂ ਨੂੰ ਲੱਤਾਂ ਮਾਰੀਆਂ ਗਈਆਂ ਜਾ ਕੇ ਉੱਥੇ, ਜਥੇਦਾਰਾਂ ਨੇ ਘਰੇ ਬੈਠਿਆਂ ਨੂੰ ਉਹਨਾਂ ਦੇ ਅਸਤੀਫੇ ਦੇ ਦਿੱਤੇ, ਉਹਨਾਂ ਤੋਂ ਅਸਤੀਫੇ ਲੈ ਲੈ ਕੇ ਜਾ ਕੇ ਵੇਦਾਂਤੀ ਜੀ ਤੋਂ ਘਰੇ ਜਾ ਕੇ ਅਸਤੀਫਾ ਲੈ ਲਿਆ ਸੀ। ਉਹਨੂੰ ਕਿਹਾ ਸੀਗਾ ਵੀ ਤੂੰ ਅਸਤੀਫਾ ਲਿਖ ਦੇ, ਉਹ ਕਹਿੰਦਾ ਮੈਂ ਦਫ਼ਤਰ ਆ ਕੇ ਉਹਨੂੰ ਕਹਿੰਦੇ ਨਹੀਂ, ਇੱਥੋਂ ਹੀ ਦੇ ਦੇ, ਦਫ਼ਤਰ ਨਹੀਂ ਜਾਣਾ ਤੂੰ।
ਅੱਛਾ ਜੀ।
ਇੰਨਾ ਜਲੀਲ ਇਹਨਾਂ ਨੇ ਕੀਤਾ ਸੀਗਾ ਤੇ ਉਹ ਇਸ ਦੇ ਵਿੱਚ ਸਾਰੇ ਘਟਨਾਕ੍ਰਮ ਦੇ ਵਿੱਚ ਮੋੜ ਆਇਆ ਵਾ, ਮੈਂ ਸਮਝਦਾ ਪੋਜ਼ਿਟਿਵ ਮੋੜ ਆ ਔਰ ਇਹ ਵਧੀਆ ਹੋਊਗਾ।
ਮੋੜ ਵਧੀਆ ਹੋਊ।
ਕੌਮ, ਮੇਰੀ ਬੇਨਤੀ ਆ ਵੀ ਕੌਮ ਜਿਹੜੀ ਹੈ ਜਥੇਦਾਰਾਂ ਦੇ ਨਾਲ ਹੁਣ ਖੜ ਜਾਵੇ ਤਾਂ ਕਿ ਇਹਨਾਂ ਲੋਕਾਂ ਦੀ ਕਿਸੇ ਦੀ ਹਿੰਮਤ ਨਾ ਪਵੇ ਉਧਰ ਨੂੰ ਚੱਕਣ ਦੀ।
ਮੈਨੂੰ ਸਭ ਤੋਂ ਵੱਡਾ ਫੈਸਲਾ ਜੋ ਕੱਲ੍ਹ ਲੱਗਿਆ, ਮੈਨੂੰ ਲੱਗਿਆ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਜੋ ਫਕਰੇ ਕੌਮ ਵਾਪਸ ਲੈ ਲਿਆ ਗਿਆ ਵਾ, ਮੈਨੂੰ ਉਹ ਸਭ ਤੋਂ ਵੱਡਾ ਲੱਗਿਆ। ਤੁਹਾਨੂੰ ਕਿਹੜਾ ਲੱਗਿਆ ਕਿ ਸਭ ਤੋਂ ਵੱਡਾ ਉਹਨਾਂ ਦਾ ਫੈਸਲਾ ਕਿਹੜਾ ਸੀ?
ਨਹੀਂ, ਮੈਨੂੰ ਸਾਰੇ ਫੈਸਲੇ ਚੰਗੇ ਲੱਗੇ ਨੇ। ਮੈਂ ਸਮਝਦਾ ਵੀ ਇਹ ਇੱਕ ਚੰਗਾ ਮੋੜ ਆ।
ਹੂੰ
ਉਹ ਤਾਂ ਫਖਰੇ ਕੌਮ ਆਪ ਹੀ ਲੈਵਲ ਦਵਾਇਆ ਸੀ ਇਹਨਾਂ ਨੇ, ਆਪ ਦਾ ਹੀ ਜਥੇਦਾਰ ਸੀ, ਆਪ ਹੀ ਦਵਾਇਆ ਸੀ, ਆਪ ਹੀ ਸਾਰਾ ਕੁਝ ਕਰ ਲਿਆ ਸੀ। ਇਹ ਤਾਂ ਜੋ ਇਹਨਾਂ ਦਾ ਜੀ ਕਰਦਾ ਸੀ ਆਪ ਹੀ ਕਰ ਲੈਂਦੇ ਸੀਗੇ। ਇਹ ਤਾਂ ਜੇ ਚਾਹੁੰਦੇ ਤਾਂ ਸ਼ਾਇਦ ਸਾਰੀ ਪ੍ਰਾਪਰਟੀ ਆਪਦੇ ਨਾਂ ਹੀ ਕਰਵਾ ਲੈਂਦੇ। ਇਹਨਾਂ ਦਾ ਤਾਂ ਇਦਾਂ ਦਾ ਹਾ- ਹਾਲ ਸੀਗਾ, ਹੋ- ਹੋਇਆ ਹੀ ਪਿਆ ਸੀ।
ਹੂੰ
ਵੀ ਸਾਰਾ ਕੁਝ ਜਿਹੜਾ ਚੈਨਲ ਵਾਲਾ ਤੁਸੀਂ ਦੇਖਿਆ ਹੀ ਆ, ਪੀਟੀਸੀ ਨੂੰ ਦੇਈ ਰੱਖਿਆ ਕਿੰਨੇ ਸਾਲ, ਕਿੰਨੀ ਕਮਾਈ ਇਹਨਾਂ ਨੇ ਖਾਧੀ ਆ। ਇਹ ਤਾਂ ਸਾਰਾ ਕੁਝ ਆਪਦਾ ਹੀ ਸਮਝਦੇ ਸੀ ਨਾ ਵੀ ਜਿਹਨੂੰ ਮਰਜ਼ੀ ਜੋ ਮਰਜ਼ੀ ਕਰ ਲਓ, ਕਰਾ ਲਓ, ਕਿਸੇ ਨੂੰ ਮਾਫ ਕਰ ਦਿਓ, ਕਿਸੇ ਨੂੰ ਫਖਰੇ ਕੌਮ ਦਵਾ ਦਿਓ, ਕਿਸੇ ਨੂੰ ਸਜ਼ਾ ਦਵਾ ਦਿਓ, ਸਾਰਾ ਕੁਝ ਆਪਣੇ ਹੱਥ ਦੀ ਰੱਖਿਆ ਜੀ।
ਹੂੰ।
ਉਹ ਇੱਕ ਬਹੁਤ ਵਧੀਆ ਮੋੜ ਆ, ਮੈਂ ਸਮਝਦਾ ਮੈਂ ਗੁਰੂ ਦੀ ਕਿਰਪਾ ਵਾ, ਚੰਗੀ ਹੋਈ ਆ ਵੀ ਇੱਕ ਪਾਸੇ ਨੂੰ ਪੰਥ ਦੀ ਚੜ੍ਹਦੀ ਕਲਾ ਨੂੰ ਤੁਰਨ ਦੇ ਸੰਕੇਤ ਨੇ।
ਜਿਹੜੇ ਮੋੜ ਨੇ ਆ ਰਹੇ ਨੇ, ਤੁਹਾਨੂੰ ਲੱਗਦਾ ਖਾਲਸਾ ਰਾਜ ਲਈ ਚੰਗੇ ਜਾ ਰਹੇ, ਖਾਲਸਾ ਰਾਜ ਬਣਨ ਦੀ ਉਮੀਦ ਵੱਧਦੀ ਜਾ ਰਹੀ ਹੈ?
ਜਿਉਂ-ਜਿਉਂ ਸਿੱਖ ਅਵੇਅਰ ਹੋਣਗੇ, ਜਿਹੜੇ ਸਿੱਖ ਅਵੇਅਰ ਨੇ ਉਹ ਖਾਲਸਾ ਰਾਜ ਵੱਲ ਨੂੰ ਕੋਈ ਸਿੱਖ, ਮੈਂ ਇਹ ਸਮਝਦਾ, ਦੇਖੋ ਕੋਈ ਸਿੱਖ ਖਾਲਿਸਤਾਨ ਦਾ ਵਿਰੋਧੀ ਨਹੀਂ ਹੋ ਸਕਦਾ ਜਿਹੜਾ ਸਿੱਖ ਵਾ। ਇੱਕ ਵਾਰੀ ਜਥੇਦਾਰ ਹਰਪ੍ਰੀਤ ਸਿੰਘ ਨੇ ਵੀ ਅਕਾਲ ਤਖਤ ਤੋਂ ਕਿਹਾ ਸੀਗਾ ਵੀ ਉਹ ਕਿਹੜਾ ਸਿੱਖ ਆ ਜਿਹੜਾ ਖਾਲਿਸਤਾਨ ਨਹੀਂ ਚਾਹੁੰਦਾ।
ਅੱਛਾ। ਹਾਂਜੀ।
ਸੋ ਮੈਂ ਸਮਝਦਾ ਵੀ ਬਹੁਤ ਲੋਕ ਮਜਬੂਰੀ ਵਸ ਖਾਲਿਸਤਾਨ ਦੀ ਗੱਲ ਨਹੀਂ ਕਰਦੇ, ਡਰ ਦੇ ਵਸ ਨਹੀਂ ਕਰਦੇ, ਜਾਂ ਫਿਰ ਕੁਝ ਲਾਲਚ ਦੇ ਵਿੱਚ ਆ ਕੇ ਚੁੱਪ ਦੂਏ ਪਾਸੇ ਖੜ ਜਾਂਦੇ ਨੇ, ਚੁੱਪ ਕਰ ਜਾਂਦੇ ਨੇ। ਕਿਹੜਾ ਹਿੰਦੂ ਆ ਜੀ ਜਿਹੜਾ ਹਿੰਦੂ ਰਾਸ਼ਟਰ ਦੀ ਗੱਲ ਨਹੀਂ ਕਰਦਾ? ਤੇ ਸਿੱਖ ਕਿਉਂ ਨਾ ਆਪਦਾ ਰਾਜ ਦੀ ਗੱਲ ਕਰਨ, ਸਿੱਖ ਕਿਉਂ ਨਾ ਚਾਹਣ ਰਾਜ? ਸਿੱਖਾਂ ਦੇ ਸਿੱਖਾਂ ਦੇ ਰਾਜ ਆਪ ਥੋੜ੍ਹੀ ਅਸੀਂ, ਇਹ ਸਾਡਾ ਸੁਪਨਾ ਥੋੜ੍ਹੀ ਆ। ਇਹ ਤਾਂ ਗੁਰੂ ਸਾਹਿਬਾਨ ਨੇ ਤਖਤ ਜਿਹੜਾ ਅਕਾਲ ਤਖਤ ਸਾਜਿਆ, ਉਹ ਰਾਜ ਦਾ ਸੰਕੇਤ ਆ। ਉੱਥੋਂ ਹੁਕਮਨਾਮੇ ਹੋਣੇ, ਰਾਜ ਕੀ ਹੁੰਦਾ ਵਾ?
ਹੂੰ।
ਰਾਜ ਹੁਕਮ ਚੱਲਦਾ ਨਾ, ਰਾਜ ਦਾ ਹੁਕਮ ਹੁੰਦਾ ਨਾ। ਸਾਡਾ ਅਕਾਲ ਦਾ ਤਖਤ ਜਿਹੜਾ ਬਣਾਇਆ ਵਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਣਾਇਆ ਵਾ, ਉਹ ਸਥਾਈ ਤਖਤ ਆ। ਸਾਡਾ ਰਾਜ ਉੱਥੋਂ ਚੱਲਣਾ ਵਾ, ਉਸ ਉਸ ਸਿਧਾਂਤ ਤੇ ਉਹ ਚੱਲਣਾ ਵਾ। ਤੇ ਉਹ ਰਾਜ ਕੋਈ ਸਿੱਖ ਹੱਕ ਹੀ ਨਹੀਂ ਹੋ ਸਕਦਾ। ਜਿਹੜਾ ਉਹ ਜਿਹੜਾ ਉੱਥੋਂ ਹੱਕੀ ਆ ਉਹ ਸਿੱਖ ਨਹੀਂ ਗਾ ਮੈਂ ਸਮਝਦਾ। ਜੇ ਉਹਨਾਂ ਨੇ ਇਸ ਰਾਜ ਨੂੰ ਪੱਕਾ ਪੱਕਿਆਂ ਤੌਰ ਤੇ ਨਾਮ ਚਾਹਣ ਬਣਾਉਣਾ ਹੁੰਦਾ ਤਾਂ ਉਹ ਐਡਾ ਤਖਤ ਬਣਾ ਕੇ ਦਿੱਲੀ ਦੇ ਤਖਤ ਦੇ ਸਾਹਮਣੇ ਨਹੀਂ ਸੀ ਖੜਾ ਕਰਨਾ।
ਹਾਂ।
ਇਹ ਪੱਕਾ ਤਖਤ ਆ, ਪੱਕਾ ਹੀ ਰਹੂਗਾ, ਸਦੀਵੀ ਰਾਜ ਰਹੂਗਾ। ਸਾਡੇ ਸਿੱਖਾਂ ਦੇ ਸਾਡਾ ਰਾਜ ਉਹੀ ਹੋਊਗਾ ਤੇ ਅਸੀਂ ਇਹਨਾਂ ਨੂੰ ਦੀਆਂ ਗੁਲਾਮੀਆਂ ਨਹੀਂ ਮੰਨਣਾ ਮੰਨਾਂਗੇ। ਮਜਬੂਰੀ ਹੈ, ਬਾਹਰਲੇ ਮੁਲਕਾਂ 'ਚ ਵੀ ਜਾਂਦੇ, ਉੱਥੋਂ ਦੇ ਕਾਨੂੰਨ ਮੰਨਣੇ ਪੈਂਦੇ ਆ ਜਿੰਨਾ ਚਿਰ ਉੱਥੇ ਰਹਿੰਦੇ ਆ।
ਹਾਂਜੀ।
ਇੱਥੇ ਵੀ ਇਹਨਾਂ ਦੇ ਮਜਬੂਰੀ 'ਚ ਮੰਨਦੇ ਆ, ਪਹਿਲਾਂ ਅੰਗਰੇਜ਼ਾਂ ਦੇ ਮੰਨਦੇ ਰਹੇ ਆ, ਉਹ ਮਜਬੂਰੀ ਵਿੱਚ ਜਿੰਨਾ ਕੁ ਹੁੰਦਾ, ਪਰ ਦਿਲੋਂ ਅਸੀਂ ਉਸ ਤਖਤ ਦੇ ਰਾਜ ਹੀ ਮੰਨਦੇ ਆ।
ਤੇ ਆਪਣੇ ਖਾਲਸਾ ਦੀ ਗੱਲਾਂ ਕਾਫੀ ਹੋ ਗਈਆਂ, ਇਹ ਗੱਲਾਂ ਖ- ਖਤਮ ਨਹੀਂ ਹੋਣ ਵਾਲੀਆਂ ਹੈਗੀਆਂ। ਕੁਝ ਭੂਗੋਲਿਕ ਗੱਲਾਂ ਨੇ, ਇਹ ਸਥਾਨਕ ਗੱਲਾਂ ਨੇ, ਇਹ ਆਪਾਂ ਗੱਲਾਂ ਫਿਰ ਕਿਸੇ ਵੀਡੀਓ 'ਚ ਹੋਰ 'ਚ ਕਰਾਂਗੇ। ਤੇ ਬਾਕੀ ਐਂਡ ਤੇ ਕੀ ਤੁਸੀਂ ਮ- ਸਿੱਖਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਉਹ ਤੇ ਕਹਿ ਸਕਦੇ ਹੋ।
ਮੈਂ ਸਾਰੇ ਸਿੱਖਾਂ ਨੂੰ ਇਹ ਕਹਿਣਾ ਚਾਹੁੰਦਾ, ਮੇਰੀ ਬੇਨਤੀ ਹੈ ਵੀ ਸਿੱਖ ਜਿਹੜੇ ਆ ਸਿੱਖ ਬਣਨ, ਅਕਾਲ ਤਖਤ ਨਾਲ ਜੁੜਨ, ਦਰਬਾਰ ਸਾਹਿਬ ਨਾਲ ਜੁੜਨ, ਸਿੱਖੀ ਨਾਲ ਜੁੜਨ। ਜਦੋਂ ਇਹ ਸਿੱਖ ਬਣ ਕੇ ਤੇ ਕੌਮ ਦੇ ਭਵਿੱਖ ਦੇ ਲਈ ਚਿੰਤਤ ਹੋਣ, ਜੇ ਕਿਸੇ ਨੂੰ ਡਿਸਕਸ਼ਨ ਦੀ ਲੋੜ ਆ, ਵਿਚਾਰ ਦੀ ਲੋੜ ਆ, ਵਿਚਾਰ ਕਰਨ। ਔਰ ਇਹ ਗੱਲ ਸਾਡਾ ਤਾਂ ਮੰਨਣਾ ਵਾ ਵੀ ਸਿੱਖਾਂ ਕੌਮ ਜਿਹੜੀ ਆ, ਸਿੱਖ ਕੌਮ ਦੀ ਬੁਨਿਆਦ ਜਿਹੜੀ ਆ ਮਜ਼ਬੂਤ ਕਰਨ ਦੇ ਲਈ ਸਿੱਖਾਂ ਦਾ ਰਾਜ ਜਿਹੜਾ ਵਾ ਹੋਣਾ ਜ਼ਰੂਰੀ ਆ। ਸੋ ਸਾਰੇ ਸਿੱਖ ਇਸ ਦੇ ਲਈ, ਖਾਲਸਾ ਰਾਜ ਦੇ ਲਈ, ਖਾਲਿਸਤਾਨ ਦੇ ਲਈ ਆਪਣਾ ਯੋਗਦਾਨ ਜਿੰਨਾ ਪਾ ਸਕਦੇ ਨੇ ਪਾਉਣ। ਮੇਰੀ ਇੱਕ ਹੋਰ ਬੇਨਤੀ ਆ, ਦੇਖੋ ਖਾਲਿਸਤਾਨ ਦੇ ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਜਾਂਦੇ ਹੋ ਵੀ ਖਾਲਿਸਤਾਨ ਜਿਹੜਾ ਕਿ ਸੱਚਾਈ ਆ ਵੀ ਸਿੱਖਾਂ ਵਾਸਤੇ ਬਹੁਤ ਜ਼ਰੂਰੀ ਆ, ਤੁਸੀਂ ਸਭ ਤੋਂ ਪਹਿਲਾਂ ਕੰਮ ਕਰ ਸਕਦੇ ਹੋ, ਜਿਹੜੇ ਖਾਲਿਸਤਾਨ ਦੇ ਵਿਰੋਧੀ ਨੇ ਕੋਈ ਵੀ ਹੋਵੇ ਉਹਨਾਂ ਦਾ ਸਾਥ ਦੇਣਾ ਛੱਡ ਦਿਓ, ਤੁਹਾਡਾ ਕੁਝ ਨਹੀਂ ਜਾਂਦਾ, ਕੋਈ ਨੁਕਸਾਨ ਤਾਂ ਨਹੀਂ ਹੁੰਦਾ।
ਹਾਂਜੀ। ਇਹ ਹੁੰਦਾ ਜੀ।
ਤੁਸੀਂ ਘਰੇ ਬਹਿ ਕੇ ਖਾਲਿਸਤਾਨ ਦੇ ਲਈ ਗੁਰੂ ਅੱਗੇ ਅਰਦਾਸ ਤਾਂ ਕਰ ਸਕਦੇ ਹੋ, ਉਹ 'ਚ ਤੁਹਾਡਾ ਕੁਝ ਨਹੀਂ ਜਾਂਦਾ।
ਠੀਕ ਹੈ ਜੀ।
ਠੀਕ ਹੈ ਨੀ। ਉਸ ਤੋਂ ਬਾਅਦ ਇਹ ਦੋ ਗੱਲਾਂ ਕਰਨ ਤੋਂ ਬਾਅਦ ਫਿਰ ਅੱਗੇ ਤੁਸੀਂ ਵਿਚਾਰ ਕਰੋ ਵੀ ਤੁਸੀਂ ਕਿੰਨਾ ਭਾਰ ਚੱਕ ਸਕਦੇ ਹੋ, ਕਿੰਨਾ ਤੁਰ ਸਕਦੇ ਹੋ, ਓਨਾ ਤੁਰੋ, ਤਾਂ ਕਿ ਖਾਲਿਸਤਾਨ ਦੀ ਕੌਮ ਦੀ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਆਪਣਾ ਜਿਹੜਾ ਜਿੰਨਾ ਯੋਗਦਾਨ ਪਾ ਸਕਦੇ ਹੋ ਉਹ ਪਾਓ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ, ਵਾਹਿ ਫਤਿਹ। ਇਹ ਸਨ ਜਸਵੀਰ ਸਿੰਘ ਖੰਡੂਰ, ਜਿਨ੍ਹਾਂ ਨੇ ਅੰਤ ਵਿੱਚ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜੇ ਖਾਲਸੇ ਰਾਜ ਦੀ ਗੱਲ ਨਹੀਂ ਕਰ ਸਕਦੇ, ਕਿਉਂਕਿ ਕਈ ਮਜਬੂਰੀਆਂ ਹੁੰਦੀਆਂ ਨੇ, ਪਰਿਵਾਰਕ ਮਜਬੂਰੀਆਂ ਹੁੰਦੀਆਂ ਨੇ, ਆਪਾਂ ਡਰਦੇ ਵੀ ਆ ਕਿ ਸਰਕਾਰਾਂ ਦਾ ਜ਼ੋਰ ਆ, ਤੇ ਆਪਾਂ ਜੇ ਕੋਈ ਹੋਰ ਨਹੀਂ ਕਰ ਸਕਦੇ, ਖਾਲਸ ਜਿਹੜੇ ਖਾਲਸਾ ਰਾਜ ਦੇ ਵਿਰੋਧੀ ਉਹਨਾਂ ਨੂੰ ਸਾਥ ਨਾ ਦੇਵੋ। ਤੇ ਇੱਕ ਘਰੇ ਬੈਠ ਕੇ ਜੇ ਤੁਸੀਂ ਚਾਹੁੰਦੇ ਖਾਲਸਾ ਤਾਂ ਅਰਦਾਸ ਜ਼ਰੂਰ ਕਰਿਆ ਕਰੋ ਕਿ ਖਾਲਸਾ ਦੀ ਤੇ ਇਹ ਹਮੇਸ਼ਾ ਹੀ ਚੜ੍ਹਦੀ ਕਲਾ ਰਵੇ ਤੇ ਸਿੱਖ ਕੌਮ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ। ਇਹ ਅਰਦਾਸ ਜਿਵੇਂ ਸਰਬੱਤ ਦਾ ਭਲਾ ਭਲਾ ਮੰਗਦੇ ਆ, ਇਹ ਵੀ ਅਰਦਾਸ ਇੱਕ ਜੋੜੀ ਜਾਵੇ। ਤੇ ਫਿਰ ਕੋਈ ਗਲਤੀ ਹੋਈ ਤਾਂ ਮਾਫੀ ਚਾਹੁੰਦੇ ਆ। ਆਪਾਂ ਫਿਰ ਕਿਸੇ ਵੀਡੀਓ ਵਿੱਚ ਮਿਲਦੇ ਆ। ਤੁਹਾਡਾ ਇੰਦਰਪਾਲ ਸਿੰਘ ਪਮਾਲੀ, Be Positive punjabi channel ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।